ਪਿਛਲੀਆਂ ਵੀਡੀਓਜ਼ ਦੇ ਵਿੱਚ ਇਨਗਰੀਡੀਐਂਟ ਘੱਟ ਹੁੰਦੇ ਸੀ, ਐਤਕੀ ਜ਼ਿਆਦਾ ਨੇ। ਸੋ ਕਿ ਮੌਸਮ ਬਦਲ ਰਿਹਾ, ਇਸ ਕਰਕੇ ਇਨਗਰੀਡੀਐਂਟ ਵਧਾ ਦਿੱਤੇ ਗਏ ਨੇ, ਇਹ ਵੀ ਥੋੜ੍ਹਾ ਜਿਹਾ ਦੱਸਿਆ ਜਾਵੇ।
ਇਹ ਇੰਗਰੀਡੀਅੰਟਸ ਨੇ ਦੇ ਗਰਮੀ ਦਾ ਕਰਕੇ ਅਸੀਂ ਇਨਕਰੀਜ਼ ਕਰ ਦਿੱਤੇ ਹੈਗੇ। ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ। ਇਹਦੇ ਬਹੁਤ ਸਾਰੇ ਫਾਇਦੇ ਨੇਗੇ, ਜਿਵੇਂ ਕਿ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਕਿ ਆਰਟੀਫਿਸ਼ਲ ਕਲਰਸ ਦੇ ਜਿਹੜੇ ਆਪਾਂ ਲੈ ਕੇ ਆਉਣੇ ਆ ਬਾਜ਼ਾਰ ਦੇ ਵਿੱਚੋਂ, ਜਿਵੇਂ ਕਿ ਰੂਹ ਅਫਜ਼ਾ ਬਣਦਾ ਘਰਾਂ ਦੇ ਵਿੱਚ, ਨਾਰਮਲੀ ਸਾਰੇ ਹੀ ਪੀਂਦੇ ਆ ਆਪਾਂ, ਹੈ ਨਾ, ਅਤੇ ਉਹਦੇ ਬਹੁਤ ਸਾਰੇ ਜਿਹੜੇ ਆ ਕਿ ਨੁਕਸਾਨ ਹੈਗੇ। ਜਿਹੜਾ ਇਹ ਰੈੱਡ ਵਾਟਰ ਹੈ, ਇਹਨੂੰ ਆਪਾਂ ਇੱਕ ਰੂਹ ਅਫਜ਼ਾ ਦੇ ਤੌਰ 'ਤੇ ਘਰ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਇਹਦੇ ਬਹੁਤ ਸਾਰੇ ਫਾਇਦੇ ਨੇਗੇ, ਜਿਵੇਂ ਕਿ HB level ਹੈ, ਜੇ ਕਿਸੇ ਨੂੰ ਚੱਕਰ ਆਉਂਦੇ ਆ, ਹੈ ਨਾ, ਕਿਸੇ ਦਾ BP ਲੋ ਹੋ ਗਿਆ, ਕਿਸੇ ਨੂੰ ਜੁਆਇੰਟ ਪੇਨ ਹੈ, ਆਰਥਰਾਈਟਸ ਯਾਨੀ ਕਿ ਗਠੀਆ ਹੈਗਾ, ਤਾਂ ਉਹ ਸਾਰੀਆਂ ਪ੍ਰੋਬਲਮਸ ਦਾ ਹੱਲ ਹੈਗਾ। ਜੇ ਗਰਮ ਹੈ ਇੱਕ ਚੀਜ਼ ਤਾਂ ਇੱਕ ਚੀਜ਼ ਸਰਦ ਦੇ, ਮਤਲਬ ਠੰਡੀ ਅਤੇ ਗਰਮ ਦੋਨਾਂ ਦਾ ਬੈਲੈਂਸ ਕਰਕੇ ਆਪਾਂ ਪਾਇਆ ਗਿਆ ਹੈਗਾ।
ਸੋ ਜਿਹੜੀ ਚੀਜ਼ ਪੀਣ ਦੇ ਵਿੱਚ ਵੀ ਬੜੀ ਟੇਸਟੀ ਹੈ, ਲੋਕ ਨਾ ਅਕਸਰ ਇਹ ਸੋਚਦੇ ਨੇ ਕਿ ਇਹ ਟੇਸਟੀ ਹੈ ਤੇ ਅਸਰਦਾਰ ਘੱਟ ਹੋਊਗੀ, ਇਹ ਬਸ ਸਵਾਦ ਵਾਸਤੇ ਹੀ ਬਣੀ ਹੈ।
ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਿਵੇਂ ਤੁਸੀਂ ਕਿਹਾ ਕਿ ਠੰਡਾ ਘੱਟ ਹੈ, ਹੈ ਨਾ, ਹੁਣ ਗਰਮੀ ਦਾ ਮੌਸਮ ਹੈ, ਆਪਾਂ ਬਰਫ਼ ਨਹੀਂ ਯੂਜ਼ ਕਰ ਸਕਦੇ। ਬਰਫ਼ ਜਿਹੜੀ ਹੁੰਦੀ ਆ, ਉਹਦੀ ਤਸੀਰ ਮੋਸਟਲੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਠੰਡਾ ਪਾਣੀ ਪੀ ਲਿਆ, ਵੈਸੇ ਤਾਂ ਉਹਦੀ ਤਸੀਰ ਗਰਮ ਹੁੰਦੀ ਆ, ਠੀਕ ਹੈ, ਤਾਂ ਇਸ ਕਰਕੇ ਉਹਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਨੋਰਮਲ ਪਾਣੀ ਤੁਸੀਂ ਘੜੇ 'ਚ ਪਾ ਲਓ, ਠੀਕ ਹੈ ਜੀ।
ਇਹ ਆਪਣਾ ਹੈਗਾ ਵਾਈਟ ਵਾਟਰ, ਚੂਨੇ ਤੋਂ ਤਿਆਰ ਕੀਤਾ ਗਿਆ ਪਾਣੀ। ਇਹ ਇੱਕ ਤਰ੍ਹਾਂ ਦਾ ਐਲਕਾਲਾਈਨ ਵਾਟਰ ਹੀ ਹੁੰਦਾ ਏ।
ਮੈਡਮ, ਫਾਇਦਾ ਕੀ ਹੈ ਇਸ ਵਾਈਟ ਵਾਟਰ ਦਾ?
ਇਸ ਵਾਈਟ ਵਾਟਰ ਦੇ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ। ਜੇ ਤਾਂ ਕਿਸੇ ਨੂੰ ਬੱਚੇ ਨੂੰ ਜਿਵੇਂ ਕਿ ਲਿਵਰ ਦੀ ਪ੍ਰੋਬਲਮ ਹੈ, ਪੇਟ ਭੁੱਖ ਘੱਟ ਲੱਗਦੀ ਹੈ, ਖਾਧਾ ਪੀਤਾ ਨਹੀਂ ਲੱਗਦਾ, ਜੌਂਡਿਸ, ਪੀਲੀਆ ਦੀ ਸਮੱਸਿਆ ਕਿਸੇ ਅਡਲਟ ਨੂੰ ਵੀ, ਅਤੇ ਕਬਜ਼ ਰਹਿੰਦੀ ਹੈ, ਪਾਇਲਸ ਦੀ ਪ੍ਰੋਬਲਮ ਹੈ, ਤਾਂ ਉਹ ਇਹਨੂੰ ਗੰਨੇ ਦੇ ਰਸ ਦੇ ਵਿੱਚ 2 ਚਮਚ ਪਾ ਕੇ, ਜੇ ਅਡਲਟ ਹੈ ਤਾਂ 2 ਚਮਚ ਲੈ ਸਕਦਾ ਹੈ ਅਤੇ ਜੇ ਬੱਚਾ ਹੈ ਤਾਂ 1 ਚਮਚ ਗੰਨੇ ਦੇ ਰਸ ਦੇ ਵਿੱਚ। ਇਹ ਇਹਦਾ ਇੱਕ ਬੈਨੀਫਿਟ ਹੋ ਗਿਆ।
ਇਹ ਅਨਾਜ ਆ, ਇਹ ਬਹੁਤ ਵਧੀਆ ਵਾ। ਇਹ ਮੇਨਲੀ ਆਪਾਂ ਜਿਹੜੇ ਮੈਨਸ ਔਰ ਫੀਮੇਲਸ ਦੋਨੇ, ਮੈਨ ਵੂਮਨ ਦੋਨੇ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਰੀਪਰੋਡਕਟਿਵ ਸਿਸਟਮ ਦੇ ਨਾਲ ਰਿਲੇਟਡ ਹੁੰਦੀਆਂ ਵਾ, ਉਹਨਾਂ ਨੂੰ ਪ੍ਰੀਵੈਂਟ ਕਰਦਾ ਵਾ। ਇਹਦੇ ਵਿੱਚ ਹਾਈਲੀ ਫਾਈਬਰ ਹੁੰਦੇ ਤੇ ਪੇਟ ਲਈ ਵੀ ਅੱਛੇ ਹੁੰਦੇ ਆ। ਨੈਕਸਟ ਹੈਗਾ ਕੋਦੋ, ਜਿਹਨੂੰ ਆਪਾਂ ਕੋਦਰਾ ਵੀ ਕਹਿੰਦੇ ਆ। ਕੋਦਰਾ ਮੈਮ ਜਿਹੜਾ ਮੇਨਲੀ ਬਲੱਡ, ਜਿਹੜਾ ਖੂਨ ਦੀ ਸਮੱਸਿਆਵਾਂ, ਜਿਵੇਂ ਖੂਨ ਗਾੜਾ ਹੋ ਗਿਆ ਵਾ, ਖੂਨ ਦਾ ਕੈਂਸਰ ਹੋ ਗਿਆ ਵਾ, ਉਹਦੇ ਵਾਸਤੇ ਵਧੀਆ ਹੁੰਦਾ ਵਾ। ਹਰੀ ਕੰਗਣੀ, ਹਰੀ ਕੰਗਣੀ ਵਿੱਚ ਕੀ ਆ? ਹਰੀ ਕੰਗਣੀ ਇੱਕ ਅਨਾਜ ਆ ਜਿਹਦੇ ਕੈਂਸਰ ਨੂੰ ਐਂਟੀ ਕੈਂਸਰ ਵੀ ਕਿਹਾ ਜਾਂਦਾ ਅਨਾਜ। ਕੋਈ ਵੀ ਕਿਸੇ ਪ੍ਰਕਾਰ ਦਾ ਕੈਂਸਰ ਆਪਣੀ ਬਾਡੀ ਵਿੱਚ ਵਾ, ਕਿਸੇ ਔਰਗਨ ਦਾ ਵਾ, ਮਤਲਬ ਇਹ ਆਪਣੇ ਜਿਹੜੇ ਸੈਲਸ ਦੀ ਗਰੋਥ ਹੈ ਬਾਡੀ ਵਿੱਚ, ਉਹਨੂੰ ਮੇਨਟੇਨ ਰੱਖਦੇ ਆ, ਅਬਨੋਰਮਲ ਹੋਣ ਤੋਂ ਰੋਕਦੇ ਆ।
ਸਰ, ਇਹ ਤੁਸੀਂ ਇੱਥੇ ਰੱਖਿਆ ਹੋਇਆ ਹੈ, ਸਮਝ ਆ ਰਿਹਾ ਕਿ ਮਡ ਥੈਰੇਪੀ ਵਾਸਤੇ ਰੱਖਿਆ। ਸੋ ਬਣਦਾ ਕਿਵੇਂ ਹੈ ਔਰ ਫਾਇਦੇ ਕੀ ਨੇ ਇਹਦੇ?
जी मैम, ये मड पैक है आँखों के लिए और पेट के लिए।
ਜੀ।
इसमें मिट्टी को पहले 24 घंटे पहले मिट्टी को भिगोया जाता है, फिर उसको कपड़े में जो तैयार करके वो पैक बनाते हैं हम ये आँखों के लिए और पेट के लिए। तो आँखों में, जिनको आँखों में ज्योति बढ़ाने के लिए, सिर दर्द, माइग्रेन, नींद ना आना, उनके लिए अच्छा है। पेट में मतलब जिनको डाइजेशन संबंधी दिक्कत है, पेट खराब रहता है, डायबिटिक वालों के लिए, इंडाइजेशन के लिए, उसके लिए फ़ायदेमंद है वो।
ਸਰ, ਕਿੰਨੇ ਕੁ ਪੇਸ਼ੈਂਟਸ ਤੁਸੀਂ ਦੇਖੇ ਨੇ ਇਹਨਾਂ ਟ੍ਰੀਟਮੈਂਟ, ਇਹਨਾਂ ਥੈਰੇਪੀਜ਼ ਦੇ ਨਾਲ ਠੀਕ ਹੁੰਦੇ ਹੋਏ?
ਸਰ, ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਮਤਲਬ ਬੜੇ ਆਰਾਮ ਦੇ ਨਾਲ ਇਹ ਬਾਥ ਲੈਂਦੇ ਆ ਅਤੇ ਬੜੇ ਮਤਲਬ ਆਪਣੀ ਜਿਹੜੀ ਡਿਜ਼ੀਜ਼ ਨੇ ਉਹਨਾਂ ਤੋਂ ਮੁਕਤ ਹੁੰਦੇ। ਇਹ ਥੈਰੇਪੀ ਬਹੁਤ ਜ਼ਬਰਦਸਤ ਥੈਰੇਪੀ ਹੈ, ਮਡ ਥੈਰੇਪੀ, ਇਹਨੂੰ ਹਾਈਡਰੋਥੈਰੇਪੀ।
ਮਸਾਜ ਕਰਨ ਦਾ ਕੋਈ ਸਪੈਸ਼ਲ ਵਿਧੀ ਹੈ, ਕੋਈ ਟੈਕਨੀਕ ਹੈ ਜਾਂ ਫਿਰ ਜਸਟ ਸਿੰਪਲੀ ਰਬ ਕਰਨਾ?
ਅਤੇ ਇਹਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦੇ ਵਿਸ਼ੇਸ਼ ਉਹ ਨਹੀਂ ਹੈ, ਕੁਛ ਹਦਾਇਤਾਂ ਜ਼ਰੂਰ ਨੇ, ਜਿਵੇਂ ਸਿਰ ਉੱਤੇ ਗਿੱਲਾ ਤੌਲੀਆ ਜਾਂ ਮਤਲਬ ਪਾਣੀ ਦੀ ਪੱਟੀ ਰੱਖਣੀ ਹੈ, ਕਿਉਂਕਿ ਗਰਮ ਹੁੰਦਾ ਨਾ ਸਾਰਾ, ਮਤਲਬ ਉਹ ਤੋਂ ਵੀ ਬਚਾਉਣਾ ਹੁੰਦਾ।
ਟੌਕਸਿਨਸ ਦੂਰ ਕਰਨ ਤੋਂ ਇਲਾਵਾ ਜਿੱਦਾਂ ਮਾਈਗ੍ਰੇਨ ਦੀ ਪ੍ਰੋਬਲਮ ਹੁੰਦੀ ਹੈ, ਡਿਪਰੈਸ਼ਨ ਹੁੰਦਾ ਹੈ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਦੂਰ ਹੁੰਦੀਆਂ ਨੇ ਮਡ ਬਾਥ ਦੇ ਨਾਲ?
ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਪੈਕ ਨੇ ਜਿਹੜੇ ਅਸੀਂ ਮਤਲਬ ਉਸ ਤਰ੍ਹਾਂ ਰੱਖਦੇ ਹਾਂ ਅਤੇ ਇਹਦੇ ਨਾਲ ਟ੍ਰੀਟਮੈਂਟ ਹੁੰਦਾ।
ਇਹ ਸਾਹਿਬ, ਦੇਖੋ, ਤੁਸੀਂ ਜਿਹੜੀ ਜੰਗ ਲੜਦੇ ਹੋ, ਨਸ਼ਾ ਤਸਕਰਾਂ ਦੇ ਨਾਲ ਵੀ ਲੜਦੇ ਹੋ ਔਰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਸੁਧਾਰਨਾ ਤੁਹਾਡਾ ਮੇਨ ਮੋਟਿਵ ਹੁੰਦਾ ਹੈ, ਪਰ ਡਾਕਟਰ ਸਾਹਿਬ ਨੇ ਇੱਕ ਪ੍ਰੋਡਕਟ ਅੱਜ ਇੰਟਰੋਡਿਊਸ ਕੀਤਾ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਡਾਕਟਰਸ ਦਾ ਜਾਂ ਫਿਰ ਇਦਾਂ ਦੇ ਪ੍ਰੋਡਕਟਸ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈ ਕਿਸੇ ਨਸ਼ੇ ਛੁਡਾਉਣ ਵਾਸਤੇ ਕਿਸੇ ਨੌਜਵਾਨ ਦਾ?
ਡਾਕਟਰ ਸਾਹਿਬ ਦਾ ਇਹ ਵਾਅਦਾ ਆ ਵੀ ਜਿਹੜਾ ਕੋਈ ਛੱਡਣਾ ਚਾਹੁੰਦਾ, ਜਿਹੜਾ ਨਹੀਂ ਛੱਡਣਾ ਚਾਹੁੰਦਾ ਉਹਦਾ ਤਾਂ ਕੋਈ ਤੋੜ ਨਹੀਂ ਹੈਗਾ। ਜਿਹੜਾ ਇਸ ਨਸ਼ੇ ਦੀ ਦਲਦਲ ਚੋਂ ਅੱਕ ਚੁੱਕਾ, ਥੱਕ ਚੁੱਕਾ, ਉਹਨੂੰ ਪਤਾ ਲੱਗ ਗਿਆ ਵੀ ਇਹਦਾ ਫਿਊਚਰ ਕੀ ਆ, ਮੌਤ ਹੀ ਆ। ਤੇ ਜੇ ਉਹ ਆਪਣੇ ਆਪ ਛੱਡਣਾ ਚਾਹੁੰਦਾ ਵੀ ਇਸ ਪ੍ਰੋਡਕਟ ਨਾਲ ਡਾਕਟਰ ਸਾਹਿਬ ਦਾ ਵਾਅਦਾ ਵੀ ਉਹ ਠੀਕ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਪੂਰੇ ਪੰਜਾਬ ਦੇ ਵਿੱਚ ਪੰਜ ਰਿਸਰਚ ਸੈਂਟਰ ਖੋਲ੍ਹਣ ਤੋਂ ਬਾਅਦ ਡਾਕਟਰ ਵਰਿੰਦਰ ਭੁੱਲਰ ਨੇ ਹੈਲਥ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਨੇ 6ਵਾਂ ਰਿਸਰਚ ਸੈਂਟਰ ਖੋਲ੍ਹਿਆ ਜਲੰਧਰ ਦੇ ਵਿੱਚ। ਸੋ ਦੂਰੋਂ ਦੂਰੋਂ ਲੋਕ ਆਉਂਦੇ ਹੁੰਦੇ ਸੀ ਅਕਸਰ, ਸੋ ਹੁਣ ਜਲੰਧਰ ਵਾਸੀਆਂ ਨੂੰ ਬੜਾ ਵੱਡਾ ਫਾਇਦਾ ਹੋਵੇਗਾ ਔਰ ਜਲੰਧਰ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ ਉੱਥੋਂ ਦੇ ਜਿਹੜੇ ਲੋਕ ਨੇ, ਪੇਸ਼ੈਂਟ ਨੇ, ਡਾਕਟਰ ਭੁੱਲਰ ਦੇ ਕੋਲ ਆਉਂਦੇ ਨੇ, ਉਹਨਾਂ ਨੂੰ ਫਾਇਦਾ ਹੋਵੇਗਾ ਕਿਉਂਕਿ ਹੁਣ ਲਾਗੇ ਹੀ ਆ ਸਕਦੇ ਨੇ, ਜ਼ਿਆਦਾ ਦੂਰ ਜਾਣ ਦੀ ਲੋੜ ਨਹੀਂ ਉਹਨਾਂ ਨੂੰ।
ਨਸ਼ਾ ਚਾਹ ਦਾ ਵੀ ਮਾੜਾ, ਨਸ਼ਾ ਕੌਫੀ ਦਾ ਵੀ ਮਾੜਾ, ਠੀਕ ਹੈ, ਤੇ ਸ਼ਰਾਬ ਦਾ ਨਸ਼ਾ ਤਾਂ ਮਾੜਾ ਹੀ ਮਾੜਾ ਨਾ। ਨਸ਼ਾ ਕੋਈ ਵੀ ਨਹੀਂ ਚੰਗਾ। ਨਸ਼ਾ ਸਿਰਫ ਸਾਨੂੰ ਆਪਣੇ ਕੰਮ ਦਾ ਹੋਵੇ, ਸਾਡੀ ਮਿਹਨਤ ਦਾ ਹੋਵੇ ਨਸ਼ਾ।
ਇੰਗਰੀਡੀਐਂਟਸ ਪਏ ਹੋਏ ਨੇ। ਪਿਛਲੀਆਂ ਵੀਡੀਓਜ਼ ਦੇ ਵਿੱਚ ਇੰਗਰੀਡੀਐਂਟ ਘੱਟ ਹੁੰਦੇ ਸੀ, ਐਤਕੀ ਜ਼ਿਆਦਾ ਨੇ। ਸੋ ਕਿ ਮੌਸਮ ਬਦਲ ਰਿਹਾ ਇਸ ਕਰਕੇ ਇੰਗਰੀਡੀਐਂਟ ਵਧਾ ਦਿੱਤੇ ਗਏ ਨੇ, ਇਹ ਵੀ ਥੋੜ੍ਹਾ ਜਿਹਾ ਦੱਸਿਆ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਇਹ ਜਿਹੜੇ ਸਿੰਥੈਟਿਕ ਨਸ਼ੇ ਆ, ਇਹਨਾਂ ਤੋਂ ਤਾਂ ਹਟਣਾ ਹੀ ਚਾਹੀਦਾ, ਮਾੜੀ ਚੀਜ਼ ਹੈ।
ਜ਼ਿਆਦਾ ਹੁੰਦੀ ਹੈਗੀ। ਇਹਦੇ ਬਹੁਤ ਸਾਰੇ ਫਾਇਦੇ ਨੇਗੇ, ਜਿਵੇਂ ਕਿ ਤੁਸੀਂ ਅੱਜ ਕੱਲ੍ਹ ਦੇਖਿਆ ਹੋਣਾ ਕਿ ਆਰਟੀਫਿਸ਼ਲ ਕਲਰਸ ਦੇ ਜਿਹੜੇ ਆਪਾਂ ਲੈ ਕੇ ਆਉਣੇ ਆ ਬਾਜ਼ਾਰ ਦੇ ਵਿੱਚੋਂ, ਜਿਵੇਂ ਕਿ ਰੂਹ ਅਫਜ਼ਾ ਬਣਦਾ ਘਰਾਂ ਦੇ ਵਿੱਚ, ਨੋਰਮਲੀ ਸਾਰੇ ਹੀ ਪੀਂਦੇ ਆ ਆਪਾਂ, ਹੈ ਨਾ? ਅਤੇ ਉਹਦੇ ਬਹੁਤ ਸਾਰੇ ਜਿਹੜੇ ਆ ਕਿ ਨੁਕਸਾਨ ਹੈਗੇ, ਕਿਉਂਕਿ ਉਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਪਾਏ ਹੁੰਦੇ ਆ। ਜਿਹੜਾ ਇਹ ਰੈੱਡ ਵਾਟਰ ਹੈ, ਇਹਨੂੰ ਆਪਾਂ ਇੱਕ ਰੂਹ ਅਫਜ਼ਾ ਦੇ ਤੌਰ 'ਤੇ ਘਰ ਦੇ ਵਿੱਚ ਯੂਜ਼ ਕਰ ਸਕਦੇ ਹਾਂ। ਇਹਦੇ ਬਹੁਤ ਸਾਰੇ ਫਾਇਦੇ ਨੇਗੇ, ਜਿਵੇਂ ਕਿ HB level ਹੈ, ਜੇ ਕਿਸੇ ਨੂੰ ਚੱਕਰ ਆਉਂਦੇ ਆ, ਹੈ ਨਾ, ਕਿਸੇ ਦਾ BP ਲੋ ਹੋ ਗਿਆ, ਕਿਸੇ ਨੂੰ ਜੁਆਇੰਟ ਪੇਨ ਹੈ, ਆਰਥਰਾਈਟਸ ਯਾਨੀ ਕਿ ਗਠੀਆ ਹੈਗਾ, ਤਾਂ ਉਹ ਸਾਰੀਆਂ ਪ੍ਰੋਬਲਮਸ ਦਾ ਹੱਲ ਹੈਗਾ। ਇਹ ਨਹੀਂ ਹੈ ਕਿ ਅਸੀਂ ਇੱਕ ਦਿਨ ਪੀ ਲਿਆ, ਅੱਧਾ ਗਲਾਸ ਪੀ ਲਿਆ, ਉਹਨੇ ਕੰਮ ਕਰ ਦੇਣਾ। ਇਹ ਨੈਚੁਰਲ ਹੈ, ਤੋ ਇਹਨੇ ਜਦੋਂ ਆਪਾਂ ਲਗਾਤਾਰ ਇਹਨੂੰ ਪੀਵਾਂਗੇ ਤਾਂ ਇਹਨੇ ਉਦੋਂ ਕੰਮ ਕਰਨਾ ਗਾ, ਠੀਕ ਹੈ। ਅਤੇ ਇਹ ਸਾਰੇ ਇੰਗਰੀਡੀਅੰਟਸ ਆ ਜਿਹੜੇ ਇਹ, ਜਿਵੇਂ ਕਿ ਚੁਕੰਦਰ ਹੋ ਗਿਆ, ਆਮ ਆਪਣੇ ਖੇਤਾਂ 'ਚ ਘਰਾਂ 'ਚ ਮਿਲ ਜਾਂਦਾ ਗਾ। ਖੀਰਾ ਆਪਾਂ ਆਮ ਲੈ ਕੇ ਆਉਂਦੇ ਹਾਂ। ਇਹ ਮੈਗਨੀਸ਼ੀਅਮ ਸਾਲਟ ਹੈ ਜਿਹੜਾ ਆਪਣੇ ਸੈਂਟਰ 'ਤੇ ਅਵੇਲੇਬਲ ਹੁੰਦਾ। ਦਾਲਚੀਨੀ ਤੁਸੀਂ ਯੂਜ਼ ਕਰ ਸਕਦੇ ਹੋਗੇ, ਧਨੀਆ, ਪੁਦੀਨਾ, ਇਹ ਆਮ ਆਪਣੇ ਘਰਾਂ ਦੇ ਵਿੱਚ ਯੂਜ਼ ਹੁੰਦਾ ਗਾ। ਹਲਦੀ ਯੂਜ਼ ਕਰਦੇ ਆ ਆਪਾਂ, ਠੀਕ ਹੈ ਜੀ, ਐਂਟੀਬਾਇਓਟਿਕ ਹੈਗੀ। ਗਰਮੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਆ, ਹੈ ਨਾ, ਤਾਂ ਉਹ ਚੀਜ਼ ਵੀ ਨਾਲ ਨਾਲ ਰੱਖੀ ਗਈ ਹੈ। ਜੇ ਗਰਮ ਹੈ ਇੱਕ ਚੀਜ਼ ਤਾਂ ਇੱਕ ਚੀਜ਼ ਸਰਦ ਦੇ, ਮਤਲਬ ਠੰਡੀ ਅਤੇ ਗਰਮ ਦੋਨਾਂ ਦਾ ਬੈਲੈਂਸ ਕਰਕੇ ਆਪਾਂ ਪਾਇਆ ਗਿਆ ਹੈਗਾ। ਜੀਰਾ ਵੀ ਆਪਾਂ ਪਾਇਆ ਹੋਇਆ, ਨਿੰਬੂ ਪਾਇਆ ਹੋਇਆ ਹੈਗਾ, ਠੀਕ ਹੈ ਜੀ, ਅਤੇ ਅਦਰਕ ਪਾਇਆ ਹੋਇਆ। ਇਹ ਸਾਰਿਆਂ ਦੇ ਅਲੱਗ-ਅਲੱਗ ਕੰਮ ਨੇਗੇ। ਅਤੇ ਬਾਕੀ ਜਿਵੇਂ ਤੁਸੀਂ ਟੇਸਟ ਕਰੋਗੇ, ਤੁਸੀਂ ਖੁਦ ਹੀ ਸਾਨੂੰ ਦੱਸ ਦਿਓ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਟੇਸਟ ਲੱਗਿਆ ਇਹਦਾ, ਠੀਕ ਹੈ।
ਜੀ। ਸੋ ਜ਼ਰੂਰ ਦੇਖੋ, ਮੈਡਮ ਨੇ ਦੱਸਿਆ ਬਹੁਤ ਸਾਰੇ ਇੰਗਰੀਡੀਐਂਟਸ ਨੇ ਇੱਥੇ, ਟੇਸਟ ਕਰਕੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਟੇਸਟ ਹੁੰਦਾ ਇਹਦਾ। ਦੇਖੋ, ਟੇਸਟ ਤਾਂ ਬਹੁਤ ਵਧੀਆ ਹੈ, ਪਰ ਹਾਂ ਇਹ ਹੈ ਕਿ ਠੰਡਾ ਥੋੜਾ ਘੱਟ ਹੈ, ਪਰ ਟੇਸਟ ਬਹੁਤ ਵਧੀਆ ਹੈ। ਸੋ ਜਿਹੜੀ ਚੀਜ਼ ਪੀਣ ਦੇ ਵਿੱਚ ਵੀ ਬੜੀ ਟੇਸਟੀ ਹੈ, ਲੋਕ ਨਾ ਅਕਸਰ ਇਹ ਸੋਚਦੇ ਨੇ ਕਿ ਇਹ ਟੇਸਟੀ ਹੈ ਤੇ ਅਸਰਦਾਰ ਘੱਟ ਹੋਊਗੀ, ਇਹ ਬਸ ਸਵਾਦ ਵਾਸਤੇ ਹੀ ਬਣੀ ਹੈ।
ਨਹੀਂ, ਇੱਦਾਂ ਦਾ ਕੁਛ ਨਹੀਂ ਹੁੰਦਾ। ਜਿਵੇਂ ਤੁਸੀਂ ਕਿਹਾ ਕਿ ਠੰਡਾ ਘੱਟ ਹੈ, ਹੈ ਨਾ, ਹੁਣ ਗਰਮੀ ਦਾ ਮੌਸਮ ਹੈ, ਆਪਾਂ ਬਰਫ਼ ਨਹੀਂ ਯੂਜ਼ ਕਰ ਸਕਦੇ। ਬਰਫ਼ ਜਿਹੜੀ ਹੁੰਦੀ ਆ ਉਹਦੀ ਤਸੀਰ ਮੋਸਟਲੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਠੰਡਾ ਪਾਣੀ ਪੀ ਲਿਆ, ਵੈਸੇ ਤਾਂ ਉਹਦੀ ਤਸੀਰ ਗਰਮ ਹੁੰਦੀ ਆ, ਠੀਕ ਹੈ, ਤਾਂ ਇਸ ਕਰਕੇ ਉਹਨੂੰ ਯੂਜ਼ ਨਹੀਂ ਕਰਨਾ ਚਾਹੀਦਾ। ਨੋਰਮਲ ਪਾਣੀ ਤੁਸੀਂ ਘੜੇ 'ਚ ਪਾ ਲਓ, ਠੀਕ ਹੈ। ਜਿਸ ਤਰ੍ਹਾਂ ਹੁਣ ਗਰਮੀ ਆ, ਗਰਮੀਆਂ ਦੇ ਵਿੱਚ ਆਪਾਂ ਕੱਚ 'ਚ ਨਹੀਂ ਰੱਖਾਂਗੇ ਤਾਂ ਉਹ ਗਰਮ ਹੋ ਜਾਊਗਾ, ਤਾਂ ਇਹਨੂੰ ਹੀ ਤੁਸੀਂ ਪਾਣੀ ਨੂੰ ਘੜੇ ਦੇ ਵਿੱਚ ਬਣਾ ਸਕਦੇ ਹੋ, ਜਿਹਦਾ ਕਿ ਠੰਡਾ ਵੀ ਰਹੇਗਾ, ਤੁਹਾਡੇ ਲਈ ਫਾਇਦੇਮੰਦ ਵੀ ਹੋਵੇਗਾ।
ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਕੱਚ ਦੇ ਜਾਰ ਦੇ ਵਿੱਚ ਮੈਮ ਨੇ ਰੱਖਿਆ ਹੋਇਆ ਦਿਖਾਉਣ ਵਾਸਤੇ ਕਿ ਭਾਈ ਇਹ ਲਾਲ ਪਾਣੀ ਆ ਔਰ ਇਹਦੇ ਵਿੱਚ ਆਹ ਇੰਗਰੀਡੀਐਂਟਸ ਪੈਣਗੇ। ਤੁਸੀਂ ਘੜੇ ਦੇ ਵਿੱਚ ਵੀ ਰੱਖ ਸਕਦੇ ਹੋ ਸਟੋਰ ਕਰਕੇ, ਉਹਦੇ ਨਾਲ ਉਹ ਠੰਡਾ ਵੀ ਰਹੂਗਾ ਔਰ ਪੀਣ ਦੇ ਵਿੱਚ ਵੀ ਬਹੁਤ ਟੇਸਟੀ ਔਰ ਫਾਇਦੇਮੰਦ ਤਾਂ ਹੈ ਹੀ ਹੈ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਇੱਥੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਮੈਡਮ, ਇਹ ਦੇਖ ਰਹੇ ਹਾਂ ਅਸੀਂ, ਇਹਦੇ ਵਿੱਚ ਕੀ ਹੈ, ਪਹਿਲਾਂ ਤਾਂ ਇਹ ਦੱਸੋ ਸਾਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਆਪਣਾ ਹੈਗਾ ਵਾਈਟ ਵਾਟਰ, ਚੂਨੇ ਤੋਂ ਤਿਆਰ ਕੀਤਾ ਗਿਆ ਪਾਣੀ। ਇਹ ਇੱਕ ਤਰ੍ਹਾਂ ਦਾ ਐਲਕਾਲਾਈਨ ਵਾਟਰ ਹੀ ਹੁੰਦਾ ਏ। ਇਹਨੂੰ ਆਪਾਂ ਚੂਨੇ ਨੂੰ, ਇਹਦੀ ਇੱਕ ਪ੍ਰੋਸੈਸ ਹੁੰਦੀ ਹੈ 6 ਦਿਨਾਂ ਦੀ।
ਪ੍ਰੋਸੈਸ ਦੇ ਵਿੱਚ ਕੀ ਹੁੰਦਾ, ਪਹਿਲੇ 4 ਦਿਨ ਦੇ ਵਿੱਚ ਆਪਾਂ ਜਿੰਨਾ ਚੂਨਾ ਪਾਇਆ ਉਸ ਤੋਂ 10 ਗੁਣਾ ਪਾਣੀ ਪਾਉਣਾ ਹੁੰਦਾ ਹੈ ਉਹਦੇ ਵਿੱਚ, ਤੇ ਉਹ ਪਾਣੀ ਨੂੰ ਆਪਾਂ 4 ਦਿਨ ਲਈ ਸਵੇਰੇ ਤੇ ਸ਼ਾਮ ਇੱਕ ਨਿੰਮ ਦੇ ਡੰਡੇ ਦੀ ਹੈਲਪ ਦੇ ਨਾਲ ਹਿਲਾਉਣਾ ਹੁੰਦਾ ਏ, ਤੇ ਪੰਜਵੇਂ ਦਿਨ ਉਹਨੂੰ ਹਿਲਾਉਣਾ ਨਹੀਂ ਹੁੰਦਾ, ਉਹਦੇ ਉੱਪਰ ਜਿਹੜਾ ਜਾਲਾ ਆਇਆ ਹੁੰਦਾ ਉਹਨੂੰ ਉਤਾਰ ਲੈਣਾ ਹੁੰਦਾ ਏ। ਤੇ ਛੇਵੇਂ ਦਿਨ ਉਹਨੂੰ ਆਪਾਂ ਬਿਨਾਂ ਹਿਲਾਏ ਉਹਨੂੰ ਪੁਣ ਕੇ ਕੱਪੜੇ ਦੇ ਨਾਲ ਆਪਾਂ ਇੱਕ ਕੱਚ ਦੇ ਜਾਰ ਦੇ ਵਿੱਚ, ਜੱਗ ਦੇ ਵਿੱਚ ਕੱਢ ਲੈਣਾ ਏ, ਤੇ ਉਸ ਤੋਂ ਬਾਅਦ ਆਪਣਾ ਇਹ ਵਾਈਟ ਵਾਟਰ ਰੈਡੀ ਹੋ ਜਾਂਦਾ ਏ। ਹਾਂਜੀ।
ਅੱਛਾ, ਇਹ ਜਿਹੜਾ ਵਾਈਟ ਵਾਟਰ ਹੈ, ਤੁਸੀਂ ਵੇਖ ਸਕਦੇ ਹੋ ਵਾਈਟ ਵਾਟਰ ਸ਼ੀਸ਼ੀ ਦੇ ਵਿੱਚ ਪਾ ਕੇ ਰੱਖਿਆ ਹੋਇਆ, ਔਰ ਤਿਆਰ ਕਿਸ ਤਰੀਕੇ ਨਾਲ ਹੁੰਦਾ ਹੈ ਇਹਦੀ ਵਿਧੀ ਮੈਡਮ ਨੇ ਤੁਹਾਨੂੰ ਦੱਸਤੀ ਹੈ। ਸੋ ਮੈਡਮ, ਫਾਇਦਾ ਕੀ ਹੈ ਇਸ ਵਾਈਟ ਵਾਟਰ ਦਾ?
ਇਸ ਵਾਈਟ ਵਾਟਰ ਦੇ ਕਈ ਤਰ੍ਹਾਂ ਦੇ ਫਾਇਦੇ ਹੁੰਦੇ ਨੇ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਕਾਫੀ ਜ਼ਿਆਦਾ ਹੁੰਦੀ ਹੈ। ਜੇ ਤਾਂ ਕਿਸੇ ਨੂੰ ਬੱਚੇ ਨੂੰ ਜਿਵੇਂ ਕਿ ਲਿਵਰ ਦੀ ਪ੍ਰੋਬਲਮ ਹੈ, ਪੇਟ ਭੁੱਖ ਘੱਟ ਲੱਗਦੀ ਹੈ, ਖਾਧਾ ਪੀਤਾ ਨਹੀਂ ਲੱਗਦਾ, ਜੌਂਡਿਸ, ਪੀਲੀਆ ਦੀ ਸਮੱਸਿਆ ਕਿਸੇ ਅਡਲਟ ਨੂੰ ਵੀ, ਤੇ ਕਬਜ਼ ਰਹਿੰਦੀ ਹੈ, ਪਾਇਲਸ ਦੀ ਪ੍ਰੋਬਲਮ ਹੈ, ਤਾਂ ਉਹ ਇਹਨੂੰ ਗੰਨੇ ਦੇ ਰਸ ਦੇ ਵਿੱਚ 2 ਚਮਚ ਪਾ ਕੇ, ਜੇ ਅਡਲਟ ਹੈ ਤਾਂ 2 ਚਮਚ ਲੈ ਸਕਦਾ ਹੈ ਤੇ ਜੇ ਬੱਚਾ ਹੈ ਤਾਂ 1 ਚਮਚ ਗੰਨੇ ਦੇ ਰਸ ਦੇ ਵਿੱਚ। ਇਹ ਇਹਦਾ ਇੱਕ ਬੈਨੀਫਿਟ ਹੋ ਗਿਆ। ਦੂਜਾ ਹੈਗਾ ਏ, ਜੇ ਕਿਸੇ ਨੂੰ ਸਕਿਨ ਦੀ ਪ੍ਰੋਬਲਮ ਹੈ, ਸਕਿਨ ਦੇ ਉੱਪਰ ਪਿੰਪਲ, ਐਕਨੇ ਰਹਿੰਦੇ ਨੇ, ਸਕਿਨ ਦੇ ਇਚਿੰਗ ਰਹਿੰਦੀ ਹੈ, ਤਾਂ ਉਹ ਇਹਨੂੰ ਨਾਰੀਅਲ ਪਾਣੀ ਦੇ ਵਿੱਚ ਲੈ ਸਕਦਾ ਹੈ। ਤੇ ਤੀਜਾ ਇਹਦਾ ਬੈਨੀਫਿਟ ਹੈਗਾ ਹੈ ਕਿ ਜੇ ਆਪਾਂ ਨੂੰ ਮਤਲਬ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਸਿਸਟ ਨੂੰ ਲੈ ਕੇ, ਫਾਈਬਰੋਇਡਸ ਨੂੰ ਲੈ ਕੇ, ਸਰੀਰ ਦੇ ਵਿੱਚ ਗੱਠਾਂ ਬਣਦੀਆਂ ਨੇ, ਬਿਨਾਈਨ, ਮੈਲਿਗਨੈਂਟ, ਉਹ ਜਿਹੜੀਆਂ ਗੱਠਾਂ ਹੁੰਦੀਆਂ ਨੇ, ਉਹਦੇ ਲਈ ਆਪਾਂ ਇਹਨੂੰ ਦਹੀਂ ਦੇ ਵਿੱਚ ਪਾ ਕੇ ਲੈ ਸਕਦੇ ਹਾਂ, 2 ਚਮਚ, ਜੇ ਅਡਲਟ ਹੈ 2 ਚਮਚ, ਜੇ ਬੱਚਾ ਹੈ ਤਾਂ 1 ਚਮਚ।
ਠੀਕ ਹੈ, ਮਤਲਬ ਦਹੀਂ ਔਰ ਗੰਨੇ ਦਾ ਰਸ ਤੇ ਕੋਕੋਨਟ ਵਾਟਰ ਦੇ ਵਿੱਚ ਮਿਲਾ ਕੇ ਇਸ ਨੂੰ ਪੀਣਾ।
ਹਾਂਜੀ, ਇਹ ਤਿੰਨਾਂ ਦੇ ਵਿੱਚ ਪਾ ਕੇ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਬਾਕੀ ਤੁਸੀਂ ਜੇ ਪ੍ਰੋਬਲਮ ਤੁਹਾਡੀ ਜ਼ਿਆਦਾ ਹੈ ਤਾਂ ਤੁਸੀਂ ਆਪਣਾ ਵਿਜ਼ਿਟ ਕਰਕੇ ਡਾਕਟਰ ਦੀ ਸਲਾਹ ਦੇ ਨਾਲ ਇਹਨੂੰ ਲੈ ਸਕਦੇ ਹੋ।
ਬਿਲਕੁਲ, ਦੇਖੋ ਮੈਡਮ ਨੇ ਇੱਥੇ ਇੱਕ ਗੱਲ ਬਿਲਕੁਲ ਦਰੁਸਤ ਕਹੀ ਹੈ ਕਿ ਠੀਕ ਹੈ, ਇਹ ਸਾਰੀਆਂ ਨੈਚੁਰਲ ਰੈਮੇਡੀਜ਼ ਨੇ, ਤੁਸੀਂ ਇਸ ਨੂੰ ਇਸਤੇਮਾਲ ਕਰੋ, ਬਟ ਡਾਕਟਰ ਦੀ ਸਲਾਹ ਲੈਣੀ ਵੀ ਬਹੁਤ ਸਾਰੀ ਜ਼ਰੂਰੀ ਹੁੰਦੀ ਹੈ। ਇੱਥੇ ਮਿਲਟਸ ਪਏ ਨੇ ਔਰ ਵੱਖ-ਵੱਖ ਤਰ੍ਹਾਂ ਦੇ ਮਿਲਟਸ ਨੇ, ਪੰਜ ਪ੍ਰਕਾਰ ਦੇ ਮਿਲਟਸ ਇੱਥੇ ਪਏ ਨੇ। ਸਰ ਤੋਂ ਜਾਣਾਂਗੇ। ਸਰ, ਇਹ ਪੰਜ ਤਰ੍ਹਾਂ ਦੇ ਮਿਲਟਸ ਨੇ, ਕੀ ਇਹਨਾਂ ਦੇ ਅਲੱਗ-ਅਲੱਗ ਫਾਇਦੇ ਨੇ? ਅਸੀਂ ਦੇਖ ਰਹੇ ਹਾਂ ਕਲਰ ਵੀ ਇਹਨਾਂ ਦੇ ਅਲੱਗ-ਅਲੱਗ ਨੇ।
ਸਭ ਤੋਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਮੈਂ ਸਹੀ ਕਹੇ, ਪੰਜ ਪ੍ਰਕਾਰ ਦੇ ਮਿਲਟਸ ਨੇ, ਇਹਨਾਂ ਦੇ ਜਿਹੜੇ ਫਾਇਦੇ ਵੀ ਵੱਖਰੇ ਵੱਖਰੇ ਨੇ। ਜਿਵੇਂ ਕਿ ਪਹਿਲਾ ਹੈਗਾ ਕੁਟਕੀ, ਤੇ ਇਹ ਕੁਟਕੀ ਜਿਹੜਾ ਅਨਾਜ ਆ, ਇਹਨੂੰ ਆਪਾਂ ਅਨਾਜ ਕਵਾਂਗੇ ਇੱਕ ਹਿਸਾਬ ਦਾ, ਪੰਜਾਬੀ ਵਿੱਚ ਅਨਾਜ ਹੁੰਦਾ, ਇੱਕ ਪੋਜ਼ੀਟਿਵ ਅਨਾਜ ਹੁੰਦਾ ਵਾ। ਇਹਦੇ ਨਾਲ ਕੀ ਹੁੰਦਾ, ਆਪਾਂ ਬਿਮਾਰੀਆਂ ਨੂੰ ਬਿਨਾਂ ਕੋਈ ਮੈਡੀਸਨ ਆਪਾਂ ਅਨਾਜ ਨਾਲ ਕਿਵੇਂ ਠੀਕ ਕਰਦੇ ਹਾਂ। ਇਹ ਆਪਾਂ ਜੇ ਅਨਾਜ ਲਵਾਂਗੇ, ਪਹਿਲੇ ਬਿਮਾਰੀਆਂ ਤੋਂ ਬਹੁਤ ਚੰਗੀ ਤਰ੍ਹਾਂ ਨਾਲ ਦੂਰ ਰਹਿ ਸਕਦੇ ਹਾਂ। ਸੋ ਫਸਟ ਜਗ੍ਹਾ ਲਿਟਲ, ਜਿਹਨੂੰ ਆਪਾਂ ਪੰਜਾਬੀ ਵਿੱਚ ਕੁਟਕੀ ਵੀ ਕਹਿੰਦੇ ਹਾਂ। ਜਿਹੜਾ ਕੁਟਕੀ ਅਨਾਜ ਆ, ਇਹ ਬਹੁਤ ਵਧੀਆ ਵਾ। ਇਹ ਮੇਨਲੀ ਆਪਾਂ ਜਿਹੜੇ ਮੈਨਸ ਔਰ ਫੀਮੇਲਸ ਦੋਨੇ, ਮੈਨ ਵੂਮਨ ਦੋਨੇ ਪ੍ਰੋਬਲਮਸ ਹੁੰਦੀਆਂ ਜਿਹੜੀਆਂ ਰਿਪਰੋਡਕਟਿਵ ਸਿਸਟਮ ਦੇ ਨਾਲ ਰਿਲੇਟਡ ਹੁੰਦੀਆਂ ਵਾ, ਉਹਨਾਂ ਨੂੰ ਪ੍ਰੀਵੈਂਟ ਕਰਦਾ ਵਾ। ਇਹਦੇ ਵਿੱਚ ਹਾਈਲੀ ਫਾਈਬਰ ਹੁੰਦੇ ਤੇ ਪੇਟ ਲਈ ਵੀ ਅੱਛੇ ਹੁੰਦੇ ਆ।
ਤੇ ਨੈਕਸਟ ਹੈਗਾ ਕੋਦੋ, ਜਿਹਨੂੰ ਆਪਾਂ ਕੋਦਰਾ ਵੀ ਕਹਿੰਦੇ ਆ। ਕੋਦਰਾ ਮੈਮ ਜਿਹੜਾ ਮੇਨਲੀ ਬਲੱਡ, ਜਿਹੜਾ ਖੂਨ ਦੀ ਸਮੱਸਿਆ ਵਾ, ਜਿਵੇਂ ਖੂਨ ਗਾੜਾ ਹੋ ਗਿਆ ਵਾ, ਖੂਨ ਦਾ ਕੈਂਸਰ ਹੋ ਗਿਆ ਵਾ, ਉਹਦੇ ਵਾਸਤੇ ਵਧੀਆ ਹੁੰਦਾ ਵਾ। ਖੂਨ ਨੂੰ ਮੇਨਟੇਨ ਰੱਖਦਾ ਪ੍ਰੋਪਰ ਇਹ, ਕਿਉਂਕਿ ਖੂਨ ਹੀ ਇੱਕ ਅਜਿਹਾ ਸਾਧਨ ਹੈ ਜਿਹੜਾ ਆਪਣੀ ਬਾਡੀ ਨੂੰ ਨਿਊਟ੍ਰੀਸ਼ਨ ਪਹੁੰਚਾਉਂਦਾ ਵਾ ਸਾਰੇ ਅੰਗਾਂ ਨੂੰ। ਜੇ ਖੂਨ ਸਹੀ ਹੋਊਗਾ ਤਾਂ ਆਪਣੀ ਬਾਡੀ ਵੀ ਸਹੀ ਹੋਊਗੀ। ਨੈਕਸਟ ਹੈਗਾ ਆਪਣੇ ਕੋਲ ਸਵਾਂਗ। ਸਵਾਂਗ ਕੀ ਹੈ ਕਿ ਜਿਹੜਾ ਜਿਗਰੀ ਯਾਰ ਹੈਗਾ ਵਾ ਆਪਣੇ ਲੀਵਰ ਦਾ। ਲੀਵਰ ਦਾ ਕੰਮ ਕੀ ਹੁੰਦਾ? ਜਿਵੇਂ ਡਿਟੌਕਸ ਕਰਨਾ ਬਾਡੀ ਨੂੰ, ਡਿਟੌਕਸੀਫਿਕੇਸ਼ਨ। ਜੇ ਆਪਣੀ ਬਾਡੀ ਅੰਦਰ ਡਿਟੌਕਸੀਫਿਕੇਸ਼ਨ ਹੋਊਗੀ ਚੰਗੀ ਤਰ੍ਹਾਂ ਤਾਂ ਆਪਣੀ ਕਾਮਨ ਸੈਂਸ ਆ ਵੀ ਬਾਡੀ ਕੀ ਆ, ਫ੍ਰੀ ਫਰੋਮ ਡਿਜ਼ੀਜ਼ ਰਹੂਗੀ। ਸੋ ਇਹਦਾ ਮੇਨ ਕੰਮ ਕੀ ਹੈ? ਲੀਵਰ ਨੂੰ ਸਾਫ਼ ਕਰਨਾ, ਉਹ ਜਿਹੜੀ ਪਾਵਰ ਵਾ, ਕੋਈ ਵੀ ਡਿਜ਼ੀਜ਼ ਆ ਲੀਵਰ ਦੀ, ਉਹਨੂੰ ਪ੍ਰੀਵੈਂਟ ਕਰਨਾ ਵਾ। ਨੈਕਸਟ ਹੈਗਾ ਆਪਣੇ ਕੋਲ ਕੰਗਣੀ। ਕੰਗਣੀ ਦਾ ਕੰਮ ਕੀ ਹੁੰਦਾ? ਕੰਗਣੀ ਇੱਕ ਹਾਈਲੀ ਨਿਊਟ੍ਰੀਸ਼ੀਅਸ ਹੁੰਦੀ ਹੈ, ਮਤਲਬ ਸਾਰੇ ਜਿਹੜੇ ਜੋ ਵੀ ਆਪਾਂ ਨੂੰ ਨਿਊਟ੍ਰੀਸ਼ਨ ਵੈਲਿਊ ਹੁੰਦੀਆਂ ਵਾ, ਆਇਰਨ ਹੋ ਗਿਆ, ਕੈਲਸ਼ੀਅਮ ਹੋ ਗਿਆ, ਫੋਸਫਰ ਹੋ ਗਿਆ, ਉਹ ਸਾਰਾ ਕੁਛ ਆਪਾਂ ਨੂੰ ਇੱਕ ਕੁਟਕੀ ਜਿਹੜਾ ਅਨਾਜ ਵਾ, ਇਹ ਸੌਰੀ, ਇਹ ਹੈਗਾ ਵਾ ਕੰਗਣੀ, ਕੰਗਣੀ ਅਨਾਜ ਤੋਂ ਮਿਲਦਾ ਵਾ। ਨੈਕਸਟ ਆਪਣੇ ਕੋਲ ਹਰੀ ਕੰਗਣੀ। ਹਰੀ ਕੰਗਣੀ ਵਿੱਚ ਕੀ ਆ? ਹਰੀ ਕੰਗਣੀ ਇੱਕ ਅਨਾਜ ਆ ਜਿਹਦੇ ਨਾਲ ਕੈਂਸਰ ਨੂੰ ਐਂਟੀ ਕੈਂਸਰ ਵੀ ਕਿਹਾ ਜਾਂਦਾ ਅਨਾਜ। ਕੋਈ ਵੀ ਕਿਸੇ ਪ੍ਰਕਾਰ ਦਾ ਕੈਂਸਰ ਆਪਣੀ ਬਾਡੀ ਵਿੱਚ ਵਾ, ਕਿਸੇ ਔਰਗਨ ਦਾ ਵਾ, ਮਤਲਬ ਇਹ ਆਪਣੇ ਜਿਹੜੇ ਸੈਲਸ ਦੀ ਗਰੋਥ ਹੈ ਬਾਡੀ ਵਿੱਚ, ਉਹਨੂੰ ਮੇਨਟੇਨ ਰੱਖਦੇ ਆ, ਅਬਨੋਰਮਲ ਹੋਣ ਤੋਂ ਰੋਕਦੇ ਆ।
ਮਤਲਬ ਕੈਂਸਰ ਹੋਣ ਤੋਂ ਪਹਿਲਾਂ ਹੀ ਉਸ ਨੂੰ ਰੋਕਣ ਵਾਸਤੇ ਹੈਲਪ ਕਰਦੀ ਹੈ। ਕੈਂਸਰ ਜਿਸ ਨੂੰ ਹੋ ਜਾਵੇ ਉਹਦੇ ਵਾਸਤੇ ਫਾਇਦੇਮੰਦ ਹੈ।
ਉਹਦੇ ਵਾਸਤੇ ਵੀ ਫਾਇਦਾ ਕਰਦੀ ਹੈ। ਜੇ ਪਹਿਲਾਂ ਵੀ ਲੈ ਲਾਂਗੇ, ਮਤਲਬ ਰੋਕਦੇ ਤਾਂ ਹੈਗੇ ਹੀ ਹੈਗੇ, ਜੇ ਹੈਗਾ ਵੀ ਆ ਤਾਂ ਉਹਨੂੰ ਜਿਹੜੀ ਗਰੋਥ ਆ ਉਹਦੀ, ਉਹਨੂੰ ਹੌਲੀ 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 ਘੱਟ ਕਰ ਦੇਣਗੇ ਤੇ ਇਹਨੂੰ ਕੰਪਲੀਟਲੀ ਕੀ ਆ, ਬਾਡੀ 'ਚੋਂ ਬਾਹਰ ਕੱਢ ਦੇਣਗੇ।
ਸੋ ਦਰਸ਼ਕੋ, ਤੁਸੀਂ ਵੇਖਿਆ ਜਿਹੜੇ ਮਿਲਟਸ ਨੇ ਕਿੰਨੇ ਤਰ੍ਹਾਂ ਦੇ ਫਾਇਦੇ ਨੇ ਇਹਦੇ। ਸਰੀਰ ਦੇ ਜਿੰਨੇ ਅੰਗ ਨੇ, ਹਰ ਅੰਗ ਦੇ ਨਾਲ ਕੋਈ ਨਾ ਕੋਈ ਮਿਲਟ ਜਿਹੜਾ ਹੈ ਉਹ ਜ਼ਰੂਰ ਜੁੜਿਆ ਹੋਇਆ ਹੈ। ਔਰ ਜਿਸ ਤਰ੍ਹਾਂ ਸਰ ਨੇ ਦੱਸਿਆ ਹੈ ਕਿ ਕੈਂਸਰ ਜੇ ਤੁਹਾਨੂੰ ਨਹੀਂ ਹੈ ਤਾਂ ਹੋਣ ਨਹੀਂ ਦਿੱਤਾ ਜਾਵੇਗਾ ਤੇ ਜੇ ਹੈ ਤਾਂ ਫਿਰ ਉਸ ਨੂੰ ਰਿਡਿਊਸ ਕਰ ਦਿੱਤਾ ਜਾਵੇਗਾ, ਹੌਲੀ ਹੌਲੀ ਖਤਮ ਕਰ ਦਿੱਤਾ ਜਾਵੇਗਾ। ਬਹੁਤ ਸਾਰੇ ਡਾਕਟਰ ਭੁੱਲਰ ਕੋਲ ਪੇਸ਼ੈਂਟ ਵੀ ਆਉਂਦੇ ਨੇ ਜਿਨ੍ਹਾਂ ਨੇ ਆਪਣੇ ਐਕਸਪੀਰੀਅੰਸ ਸਾਂਝੇ ਕੀਤੇ ਨੇ ਕਿ ਕਿਸ ਤਰੀਕੇ ਨਾਲ ਇਹ ਮਿਲਟਸ ਵੱਖ-ਵੱਖ ਤਰ੍ਹਾਂ ਦੇ ਖਾ ਕੇ ਉਹਨਾਂ ਨੇ ਬਿਮਾਰੀਆਂ ਨੂੰ ਦੂਰ ਕੀਤਾ ਹੈ। ਸੋ ਜਲੰਧਰ ਦੇ ਵਿੱਚ ਰੁਸਤਮ ਟਾਵਰ ਦੇ ਵਿੱਚ ਡਾਕਟਰ ਭੁੱਲਰ ਨੇ ਆਪਣਾ ਨਵਾਂ ਰਿਸਰਚ ਸੈਂਟਰ ਖੋਲ੍ਹਿਆ ਹੋਇਆ ਹੈ। ਸੋ ਤੁਹਾਨੂੰ ਵੀ ਜੇ ਕੋਈ ਸਮੱਸਿਆ ਹੈ ਜਾਂ ਕੋਈ ਸਵਾਲ ਜਵਾਬ ਕਰਨੇ ਨੇ, ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਡਾਕਟਰ ਭੁੱਲਰ ਨੂੰ ਪਰਸਨਲੀ ਵਿਜ਼ਿਟ ਵੀ ਕਰ ਸਕਦੇ ਹੋ। ਕੈਮਰਾ ਪਰਸਨ ਕਬੀਰ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਸੋ ਤੁਸੀਂ ਵੇਖਿਆ ਵੱਖ-ਵੱਖ ਲਾਲ ਪਾਣੀ ਦਾ ਆਪਾਂ ਦੇਖ ਕੇ ਹਟਿਆ ਕਿਸ ਤਰ੍ਹਾਂ ਫਾਇਦਾ ਕਰਦਾ ਔਰ ਕੀ ਕੀ ਉਹਦੇ 'ਚ ਇੰਗਰੀਡੀਐਂਟਸ ਯੂਜ਼ ਹੁੰਦੇ ਨੇ। ਫਿਰ ਆਪਾਂ ਵਾਈਟ ਵਾਟਰ ਦੇਖ ਕੇ ਹਟੇ ਹਾਂ, ਉਸ ਤੋਂ ਇਲਾਵਾ ਮਿਲਟਸ ਜਿਹੜੇ ਪਏ ਸੀ ਉਹਨਾਂ ਦੀ ਗੱਲ ਕੀਤੀ ਸੀ। ਇੱਕ ਮਡ ਥੈਰੇਪੀ ਦਾ ਜ਼ਿਕਰ ਕੀਤਾ ਸੀ ਡਾਕਟਰ ਭੁੱਲਰ ਹੋਰਾਂ ਨੇ, ਉਹ ਜਾਣਾਂਗੇ ਕਿਉਂਕਿ ਇੱਥੇ ਅਸੀਂ ਦੇਖ ਰਹੇ ਸੀਗੇ ਇੱਥੇ ਇੱਕ ਰੂਮ ਬਣਾਇਆ ਹੋਇਆ, ਉੱਥੇ ਕੁਝ ਸਮਾਨ ਪਿਆ ਹੋਇਆ ਜਿਸ ਤਰੀਕੇ ਨਾਲ ਡਾਕਟਰ ਭੁੱਲਰ ਨੇ ਕਿਹਾ ਸੀ ਕਿ ਸਿਰ ਦੇ ਉੱਤੇ ਰੱਖ ਸਕਦੇ ਹਾਂ ਆਪਾਂ ਇੱਕ ਕੱਪੜੇ 'ਚ ਬੰਨ੍ਹ ਕੇ। ਸੋ ਡਾਕਟਰ ਸਾਹਿਬ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਤੁਸੀਂ ਇੱਥੇ ਰੱਖਿਆ ਹੋਇਆ ਹੈ, ਸਮਝ ਆ ਰਿਹਾ ਕਿ ਮਡ ਥੈਰੇਪੀ ਵਾਸਤੇ ਰੱਖਿਆ, ਸੋ ਬਣਦਾ ਕਿਵੇਂ ਹੈ ਔਰ ਫਾਇਦੇ ਕੀ ਨੇ ਇਹਦੇ?
जी मैम, ये मड पैक है आँखों के लिए और पेट के लिए।
ਜੀ।
इसमें मिट्टी को पहले 24 घंटे पहले मिट्टी को भिगोया जाता है, फिर उसको कपड़े में जो तैयार करके वो पैक बनाते हैं हम ये आँखों के लिए और पेट के लिए। तो आँखों में जिनको आँखों में ज्योति बढ़ाने के लिए, सिर दर्द, माइग्रेन, नींद ना आना, उनके लिए अच्छा है। पेट में मतलब जिनको डाइजेशन संबंधी दिक्कत है, पेट खराब रहता है, डायबिटिक वालों के लिए, इंडाइजेशन के लिए, उसके लिए फ़ायदेमंद है बहुत बढ़िया ये।
मतलब ये आपने वाइट कपड़े में मिट्टी को रख दिया है और उसके बाद बंद कर दिया। अब इसके बाद ये गीला है, इस पे कोई पानी भी डाला आपने?
नहीं, पानी डाला मैम, मिट्टी भीगी हुई है 24 घंटे पहले, साफ मिट्टी, तो ये पेट के ऊपर लगाते हैं 20 मिनट के लिए।
ठीक है। अच्छा, मतलब बस ऐसे रख देंगे पेट के ऊपर और सर के ऊपर?
जी।
और उससे जो आपने जिक्र किया वो प्रॉब्लम सॉल्व?
ठीक होगी, बॉडी से टॉक्सिन्स भी रिमूव होता है। मिट्टी को डायरेक्ट भी लगाते हैं हम कई बार, तो मिट्टी क्या करती है, बॉडी से टॉक्सिन्स को अब्जॉर्ब करती है, तो पेट की गंदगी अच्छे से साफ होती है इससे।
ठीक है। अच्छा, एक यहाँ पे ये जो दो बने हुए हैं, ये आप बता सकते हो क्या ये?
ये हिप बाथ है मैम, तो इसमें हिप बाथ न्यूट्रल, ठंडा, कोल्ड, गर्म, ऐसे अलग अलग पेशेंट को देते हैं हम, जिनको पेट की समस्या है और पाइल्स की दिक्कत है, जिनको डायबिटिक है और पेट साफ नहीं होता, डाइजेशन संबंधी जितनी भी समस्याएं हैं सब में देते हैं, अलग अलग टेम्परेचर में पेशेंट की कंडीशन के अनुसार।
जी। अच्छा, इसमें बस पेशेंट को बैठ जाना और फिर आप उसको ट्रीटमेंट देते
हाँ जी, पेशेंट को इसमें बिठाते हैं और उसमें क्लॉकवाइज हाथ से रब करना होता है पेशेंट को, नहीं पेट को हाथ से, और सिर पे ठंडी पट्टी रखते हैं जैसे गर्म ट्रीटमेंट कर रहे हैं।
मिट्टी को? पेट।
तो 30 मिनट का इसका प्रोसेस है पूरा, 20 से 30 मिनट।
अच्छा, ये जब आप करते ये इलाज तो पेशेंट्स को समझ में आता है और कुछ उससे रिलीफ मिलती है उनको, टेम्परेरी रिलीफ मिलती है या परमानेंटली?
मैम इससे तो मतलब नेचुरोपैथी में परमानेंट ही रिलीफ मान सकते हैं एक प्रकार से, मतलब रोग के जड़ से इलाज होता है नेचुरोपैथी में। पेशेंट आया है, कब्ज है, तो उनको पेट पूरा साफ होगा, जो टॉक्सिन्स बॉडी से रिमूव होगा, ठीक है, डाइजेशन उनका अच्छा होगा, ये सब मतलब अच्छे के लिए है।
और ये घर पे भी कर सकते हैं?
हाँ जी, कर सकते हैं।
तो घर पे भी इसी प्रकार से मतलब टब में बैठ के?
टब में बैठ के कर सकते हैं जी। खाना खाने से 3-4 घंटे बाद या खाली पेट करना चाहिए ये, तो डॉक्टर की राय लेके करेंगे तो अच्छा रहेगा।
ठीक। ਠੀਕ ਹੈ। ਸੋ ਤੁਸੀਂ ਵੇਖਿਆ ਕਿ ਇਹ ਹਿਪ ਬਾਥ ਕਹਿੰਦੇ ਔਰ ਇੱਧਰ ਮਡ ਥੈਰੇਪੀ ਹੈ ਜਿਹੜੀ ਉਹ ਹੈ। ਸੋ ਸਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਕਿੰਨੇ ਕੁ ਪੇਸ਼ੈਂਟਸ ਤੁਸੀਂ ਦੇਖੇ ਨੇ ਇਹਨਾਂ ਟ੍ਰੀਟਮੈਂਟ, ਇਹਨਾਂ ਥੈਰੇਪੀਜ਼ ਦੇ ਨਾਲ ਠੀਕ ਹੁੰਦੇ ਹੋਏ?
ਸਰ, ਬਹੁਤ ਸਾਰੇ ਪੇਸ਼ੈਂਟ ਨੇ ਜਿਹੜੇ ਮਤਲਬ ਬੜੇ ਆਰਾਮ ਦੇ ਨਾਲ ਇਹ ਹਿਪ ਬਾਥ ਲੈਂਦੇ ਆ ਅਤੇ ਬੜੇ ਮਤਲਬ ਆਪਣੀ ਜਿਹੜੀ ਡਿਜ਼ੀਜ਼ ਨੇ ਉਹਨਾਂ ਤੋਂ ਮੁਕਤ ਹੁੰਦੇ। ਅਤੇ ਇਹ ਥੈਰੇਪੀ ਬਹੁਤ ਜ਼ਬਰਦਸਤ ਥੈਰੇਪੀ ਹੈ, ਮਡ ਥੈਰੇਪੀ।
ਜੀ।
ਇਹਨੂੰ ਹਾਈਡਰੋਥੈਰੇਪੀ ਕਹਿੰਦੇ ਸੀ। ਇਹ ਜਲ ਚਿਕਿਤਸਾ ਜਿਹਨੂੰ ਕਹਿੰਦੇ ਨੇ, ਪਾਣੀ ਦੇ ਨਾਲ ਇਲਾਜ। ਇਹ ਪਾਣੀ ਦੇ ਨਾਲ ਇਲਾਜ ਹੁੰਦਾ ਹੈ।
ਪਾਣੀ ਦੇ ਨਾਲ। ਠੀਕ ਹੈ।
ਮਰੀਜ਼ ਨੂੰ ਇਹਦੇ ਵਿੱਚ ਬਿਠਾ ਦਿੱਤਾ ਜਾਂਦਾ, ਇੱਥੇ ਤੱਕ ਆਪਣੀ ਨਾਭੀ ਤੱਕ, ਧੁੰਨੀ ਤੱਕ ਪਾਣੀ ਹੈ ਜਿਹੜਾ ਮਤਲਬ ਆ ਜਾਂਦਾ ਅਤੇ ਉਹਦੇ ਨਾਲ ਮਤਲਬ ਟੋਟਲੀ ਜੋ ਵੀ ਟੌਕਸਿਨ ਹੁੰਦੇ ਨੇ ਸਰੀਰ ਦੇ ਵਿੱਚ, ਉਹ ਮਤਲਬ ਬਾਹਰ ਹੋ ਜਾਂਦੇ ਨੇ।
ਅੱਛਾ, ਜੇ ਘਰੇ ਕਿਸੇ ਨੇ ਇਹੀ ਥੈਰੇਪੀ ਕਰਨੀ ਹੋਵੇ ਤੇ ਉਹ ਕਿਵੇਂ ਕਰ ਸਕਦਾ, ਥੋੜਾ ਸਮਝਾ ਸਕਦੇ ਹੋ?
ਹਾਂ ਮੈਮ, ਇਸ ਤਰ੍ਹਾਂ ਦੇ ਮਤਲਬ ਇਹ ਜਿਹੜੇ ਇੰਸਟਰੂਮੈਂਟ ਨੇ, ਮਤਲਬ ਇਹ ਮੰਗਵਾ ਕੇ ਘਰ ਫਿੱਟ ਕੀਤੇ ਜਾ ਸਕਦੇ ਆ ਅਤੇ ਉਹ ਬੜੇ ਆਰਾਮ ਦੇ ਨਾਲ ਮਤਲਬ ਆਪਣਾ ਇਹ ਬਾਤ ਕਰ ਲੈ ਸਕਦਾ ਕਿਸੇ ਵੀ ਕਿਸਮ ਦਾ।
ਮਸਾਜ ਕਰਨ ਦਾ ਕੋਈ ਸਪੈਸ਼ਲ ਵਿਧੀ ਹੈ, ਕੋਈ ਟੈਕਨੀਕ ਹੈ ਜਾਂ ਫਿਰ ਜਸਟ ਸਿੰਪਲੀ ਰਬ ਕਰਨਾ?
ਤੇ ਇਹਦੇ ਵਿੱਚ ਕੋਈ ਮਤਲਬ ਇਸ ਤਰ੍ਹਾਂ ਦੀ ਵਿਸ਼ੇਸ਼ ਉਹ ਨਹੀਂ ਹੈ, ਕੁਛ ਹਦਾਇਤਾਂ ਜ਼ਰੂਰ ਨੇ, ਜਿਵੇਂ ਸਿਰ ਉੱਤੇ ਗਿੱਲਾ ਤੌਲੀਆ ਜਾਂ ਮਤਲਬ ਪਾਣੀ ਦੀ ਪੱਟੀ ਰੱਖਣੀ ਹੈ, ਕਿਉਂਕਿ ਗਰਮ ਹੁੰਦਾ ਨਾ ਸਾਰਾ, ਮਤਲਬ ਉਹ ਤੋਂ ਵੀ ਬਚਾਉਣਾ ਹੁੰਦਾ। ਤੇ ਬਾਕੀ ਰਬ ਕਰਨਾ ਥੋੜ੍ਹਾ ਬਹੁਤ, ਜ਼ਿਆਦਾ ਨਹੀਂ ਹੈ। ਜਿੰਨਾ ਕੁ ਸਹਿਣ ਕਰ ਸਕਦਾ ਮਰੀਜ਼, ਓਨਾ ਕੁ ਗਰਮ ਰੱਖਣਾ ਹੈ, ਉਸ ਤੋਂ ਵੱਧ ਗਰਮ ਨਹੀਂ।
ਅੱਧਾ ਘੰਟਾ।
ਬਾਕੀ ਅਲੱਗ ਅਲੱਗ ਜੋ ਡਿਜ਼ੀਜ਼ਸ ਹੁੰਦੀਆਂ ਨੇ, ਉਹਦੇ ਅਨੁਸਾਰ ਅਲੱਗ ਅਲੱਗ ਇਹਦਾ ਮਤਲਬ ਇਹ ਹੈ ਵੀ ਕਿੰਨਾ ਗਰਮ ਹੋਣਾ ਚਾਹੀਦਾ, ਕਿੰਨਾ ਠੰਡਾ ਹੋਣਾ ਚਾਹੀਦਾ।
ਅੱਛਾ, ਇੱਕ ਮੱਡ ਥੈਰੇਪੀ ਤੇ ਚਲੋ ਸਰ ਨੇ ਹੁਣੇ ਹੁਣੇ ਸਮਝਾਈ ਹੈ, ਪਰ ਮੱਡ ਬਾਥ ਵੀ ਲੈਂਦੇ ਨੇ, ਡਾਕਟਰ ਸਾਹਿਬ ਨੇ ਦੱਸਿਆ ਸੀ ਕਿ ਚਿੱਕੜ ਦੇ ਨਾਲ ਨਹਾਉਣਾ, ਉਹਦਾ ਤੁਸੀਂ ਸਮਝਾ ਸਕਦੇ ਹੋ ਕੀ ਵਿਧੀ ਹੈ?
ਹਾਂ, ਉਹ ਮੈਮ ਸਾਰੇ ਸਰੀਰ ਨੂੰ ਨਾ ਅਸੀਂ ਮਤਲਬ ਲੇਪ ਕਰ ਦਿੰਦੇ ਹਾਂ ਟੋਟਲੀ, ਠੀਕ ਹੈ ਨਾ? ਤੇ ਉਹਦੇ ਨਾਲ ਜੋ ਵੀ ਟੌਕਸਿਨਸ ਨੇ, ਉਹ ਸਰੀਰ ਦੇ ਵਿੱਚੋਂ ਬਾਹਰ ਆ ਜਾਂਦੇ ਨੇ, ਉਹ ਸਾਰੇ ਖਿੱਚ ਲੈਂਦੀ ਹੈ ਮਿੱਟੀ। ਮਿੱਟੀ ਬਹੁਤ ਜ਼ਬਰਦਸਤ ਇੱਕ ਡਾਕਟਰ ਹੈ ਖੁਦ, ਠੀਕ ਹੈ ਨਾ? ਤੇ ਉਹ ਆਪਣੇ ਆਪ ਹੀ ਹੀਲ ਕਰ ਦਿੰਦੀ ਹੈ ਸਾਰੇ ਸਰੀਰ ਨੂੰ, ਕਿਉਂਕਿ ਅਸੀਂ ਬਣੇ ਮਿੱਟੀ ਤੋਂ ਹਾਂ।
ਬਿਲਕੁਲ।
ਸਮਝੀ ਗੱਲ ਕਿ ਨਹੀਂ? ਤੇ ਮਿੱਟੀ ਨੇ ਹੀ ਸਾਨੂੰ ਜਿਉਂਦਾ ਰੱਖਿਆ, ਅੱਗੇ ਵਾਸਤੇ ਵੀ ਸਾਨੂੰ ਮਿੱਟੀ ਨੇ ਹੀ ਜਿਉਂਦਾ ਰੱਖਣਾ। ਜੇ ਅਸੀਂ ਮਿੱਟੀ ਨਾਲ ਨਹੀਂ ਜੁੜਾਂਗੇ ਤਾਂ ਸਾਡਾ ਐਂਡ ਬਹੁਤ ਛੇਤੀ ਆ ਜਾਣਾ।
ਅੱਛਾ, ਟੌਕਸਿਨਸ ਦੂਰ ਕਰਨ ਤੋਂ ਇਲਾਵਾ ਜਿੱਦਾਂ ਮਾਈਗ੍ਰੇਨ ਦੀ ਪ੍ਰੋਬਲਮ ਹੁੰਦੀ ਹੈ, ਡਿਪਰੈਸ਼ਨ ਹੁੰਦਾ ਹੈ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਦੂਰ ਹੁੰਦੀਆਂ ਨੇ ਮੱਡ ਬਾਥ ਦੇ ਨਾਲ?
ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਪੈਕ ਨੇ ਜਿਹੜੀ ਅਸੀਂ ਮਤਲਬ ਉਸ ਤਰ੍ਹਾਂ ਰੱਖਦੇ ਹਾਂ ਤੇ ਇਹਦੇ ਨਾਲ ਟ੍ਰੀਟਮੈਂਟ ਹੁੰਦਾ ਬੜੇ ਆਰਾਮ ਦੇ ਨਾਲ, ਟੋਟਲੀ ਇਹਨਾਂ ਚੀਜ਼ਾਂ ਤੋਂ ਮੁਕਤ ਹੋ ਜਾਂਦਾ ਹੈ, ਤਣਾਅ ਰਹਿਤ ਹੋ ਜਾਂਦਾ ਬੰਦਾ। ਹਾਂਜੀ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ, ਡਾਕਟਰ ਸਾਹਿਬ ਦਾ ਸਟਾਫ ਸਾਡੇ ਨਾਲ ਮੌਜੂਦ ਸੀ, ਉਹਨਾਂ ਨੇ ਦੱਸਿਆ ਕਿ ਕਿਵੇਂ ਮੱਡ ਥੈਰੇਪੀ ਹੋ ਗਈ ਜਾਂ ਇਹ ਬਾਥ ਹੋ ਗਿਆ, ਇਹਨਾਂ ਦੇ ਨਾਲ ਤੁਹਾਡੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਕਿਵੇਂ ਦੂਰ ਹੁੰਦੀਆਂ ਨੇ। ਕਬਜ਼ ਦੀ ਪ੍ਰੋਬਲਮ ਹੁੰਦੀ ਹੈ ਕਈਆਂ ਨੂੰ, ਪਾਇਲਸ ਦੀ ਪ੍ਰੋਬਲਮ ਹੁੰਦੀ ਹੈ ਕਈਆਂ ਨੂੰ, ਡਿਪਰੈਸ਼ਨ ਬਹੁਤ ਜ਼ਿਆਦਾ ਅੱਜ ਕੱਲ੍ਹ ਲੋਕਾਂ ਦੇ ਵਿੱਚ, ਐਂਜ਼ਾਈਟੀ ਬਹੁਤ ਜ਼ਿਆਦਾ ਹੁੰਦੀ ਹੈ, ਨੀਂਦ ਨਹੀਂ ਆਉਂਦੀ। ਸੋ ਕੁੱਲ ਮਿਲਾ ਕੇ ਉਹਨਾਂ ਨੇ ਸਭ ਦੱਸ ਦਿੱਤਾ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਸਿੰਪਲੀ ਮਿੱਟੀ ਨਾਲ ਜੁੜ ਕੇ ਆਪਣਾ ਇਲਾਜ ਕਰ ਸਕਦੇ ਹੋ, ਕਿਉਂਕਿ ਜਿਹੜਾ ਬੰਦਾ ਮਿੱਟੀ ਦੇ ਨਾਲ ਜੁੜੂਗਾ, ਤੰਦਰੁਸਤ ਉਹੀ ਰਹੂਗਾ। ਸੋ ਪੁਰਾਣੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਨਹਾਇਆ ਜਾਂਦਾ ਸੀ, ਉਸੇ ਹੀ ਤਰੀਕੇ ਦੇ ਵਿੱਚ ਵਾਪਸ ਜਾਣ ਵਾਸਤੇ ਡਾਕਟਰ ਭੁੱਲਰ ਤੇ ਉਹਨਾਂ ਦੀ ਟੀਮ ਇਨਸਿਸਟ ਕਰ ਰਹੀ ਹੈ ਸਾਰਿਆਂ ਨੂੰ, ਤਾਂ ਜੋ ਸਿਹਤਯਾਬ ਰਹਿਣ ਸਾਰੇ, ਤੰਦਰੁਸਤ ਰਹਿਣ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D5 channel Punjabi ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜਲੰਧਰ ਦੇ ਵਿੱਚ ਵੈਲਬੀਇੰਗ ਹੈਲਥ ਆਰਗੇਨਾਈਜੇਸ਼ਨ ਦੇ ਨਵੇਂ ਰਿਸਰਚ ਸੈਂਟਰ ਦੇ ਵਿੱਚ, ਜਿੱਥੇ ਨਸ਼ਿਆਂ ਨੂੰ ਲੈ ਕੇ ਡਾਕਟਰ ਸਾਹਿਬ ਨੇ ਇੱਕ ਬੜਾ ਹੀ ਵਧੀਆ ਪ੍ਰੋਡਕਟ ਜਿਹੜਾ ਇੰਟਰੋਡਿਊਸ ਕੀਤਾ, ਵਾਈਟਲ ਗਰੋ। ਸੋ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਜਾਂ ਸ਼ਰਾਬ ਹੈ, ਉਹ ਤੁਸੀਂ ਛੱਡ ਸਕਦੇ ਹੋ ਜੇ ਤੁਸੀਂ ਛੱਡਣਾ ਚਾਹੁੰਦੇ ਹੋ। ਹੁਣ ਪੰਜਾਬ ਪੁਲਿਸ ਦੀ ਜੇ ਆਪਾਂ ਗੱਲ ਕਰੀਏ ਤਾਂ ਪੰਜਾਬ ਪੁਲਿਸ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਛੇੜ ਕੇ ਬੈਠੀ ਹੋਈ ਹੈ ਔਰ ਨਸ਼ਿਆਂ ਦੇ ਵਿਰੁੱਧ ਲੜਾਈ ਹੈ ਜਿਹੜੀ ਰੋਜ਼ ਲੜੀ ਜਾਂਦੀ ਹੈ। ਰੋਜ਼ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕੀਤਾ ਜਾਂਦਾ ਹੈ, ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ ਔਰ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈਆਂ ਵੀ ਵੱਡੀਆਂ ਕੀਤੀਆਂ ਜਾਂਦੀਆਂ ਨੇ। ਸੋ ਇੱਥੇ ਹੀ ਅੱਜ ਪ੍ਰੋਗਰਾਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਪਹੁੰਚੇ ਹੋਏ ਨੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ AIG Jagjit Singh Sarwa, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। AIG ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ। D5 channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।
AIG ਸਾਹਿਬ, ਦੇਖੋ ਤੁਸੀਂ ਜਿਹੜੀ ਜੰਗ ਲੜਦੇ ਹੋ, ਨਸ਼ਾ ਤਸਕਰਾਂ ਦੇ ਨਾਲ ਵੀ ਲੜਦੇ ਹੋ ਔਰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਵੀ ਸੁਧਾਰਨਾ ਤੁਹਾਡਾ ਮੇਨ ਮੋਟਿਵ ਹੁੰਦਾ ਹੈ, ਪਰ ਡਾਕਟਰ ਸਾਹਿਬ ਨੇ ਇੱਕ ਪ੍ਰੋਡਕਟ ਅੱਜ ਇੰਟਰੋਡਿਊਸ ਕੀਤਾ ਹੈ। ਸੋ ਤੁਹਾਨੂੰ ਕੀ ਲੱਗਦਾ ਕਿ ਡਾਕਟਰਸ ਦਾ ਜਾਂ ਫਿਰ ਇਦਾਂ ਦੇ ਪ੍ਰੋਡਕਟਸ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈ ਕਿਸੇ ਨਸ਼ੇ ਛੁਡਾਉਣ ਵਾਸਤੇ ਕਿਸੇ ਨੌਜਵਾਨ ਦਾ?
ਨਹੀਂ, ਦੇਖੋ, ਜਿਹੜੀ ਬੱਚੇ ਗਲਤੀ ਕਰ ਲੈਂਦੇ ਆ, ਜਦੋਂ ਨਸ਼ਾ ਛੱਡਣਾ ਚਾਹੁੰਦੇ ਆ, ਉਹਦੇ ਵਾਸਤੇ ਕੁਛ ਨਾ ਕੁਛ ਉਹਨਾਂ ਨੂੰ ਥੋੜ੍ਹੀ ਜਿਹੀ ਸਪੋਰਟ ਚਾਹੀਦੀ ਹੁੰਦੀ ਹੈ, ਠੀਕ ਹੈ, ਮੈਡੀਸਨ ਦੀ ਤੋੜ ਲੱਗਦੀ ਨਸ਼ੇ ਦੀ। ਡਾਕਟਰ ਸਾਹਿਬ ਨੇ ਜਿਹੜਾ ਪ੍ਰੋਡਕਟ ਲਾਂਚ ਕੀਤਾ ਤੇ ਡਾਕਟਰ ਸਾਹਿਬ ਦਾ ਇਹ ਵਾਅਦਾ ਆ ਵੀ ਜਿਹੜਾ ਕੋਈ ਛੱਡਣਾ ਚਾਹੁੰਦਾ, ਜਿਹੜਾ ਨਹੀਂ ਛੱਡਣਾ ਚਾਹੁੰਦਾ ਉਹਦਾ ਤਾਂ ਕੋਈ ਤੋੜ ਨਹੀਂ ਹੈਗਾ। ਜਿਹੜਾ ਇਸ ਨਸ਼ੇ ਦੀ ਦਲਦਲ ਚੋਂ ਅੱਕ ਚੁੱਕਾ, ਥੱਕ ਚੁੱਕਾ, ਉਹਨੂੰ ਪਤਾ ਲੱਗ ਗਿਆ ਵੀ ਇਹਦਾ ਫਿਊਚਰ ਕੀ ਆ, ਮੌਤ ਹੀ ਆ, ਤੇ ਜੇ ਉਹ ਆਪਣੇ ਆਪ ਛੱਡਣਾ ਚਾਹੁੰਦਾ ਵੀ ਇਸ ਪ੍ਰੋਡਕਟ ਨਾਲ ਡਾਕਟਰ ਸਾਹਿਬ ਦਾ ਵਾਅਦਾ ਵੀ ਉਹ ਠੀਕ ਹੋ ਸਕਦਾ, ਇਸ ਦਲਦਲ ਚੋਂ ਨਿਕਲ ਸਕਦਾ। ਤੇ ਬਹੁਤ ਚੰਗੀ ਗੱਲ ਹੈ, ਸਾਨੂੰ ਇਸ ਚੀਜ਼ ਦੀ ਲੋੜ ਵੀ ਹੈਗੀ, ਸਾਡੇ ਬੱਚਿਆਂ ਨੂੰ ਵੀ ਲੋੜ ਹੈਗੀ ਹੈ।
ਇਹ ਸਭ ਬਹੁਤ ਸਾਰੇ ਨੌਜਵਾਨ ਜਾਂ ਫਿਰ ਜੇ ਆਪਾਂ ਮਹਿਕਮਿਆਂ ਦੀ ਗੱਲ ਕਰ ਲਈਏ, ਵੱਖ-ਵੱਖ ਮਹਿਕਮਿਆਂ ਦੇ ਵਿੱਚ ਸ਼ਰਾਬ ਇੱਕ ਨਾਰਮਲ ਹੈ, ਸਾਰੇ ਆਲਮੋਸਟ ਸੇਵਨ ਕਰਦੇ ਨੇ ਇਸ ਚੀਜ਼ ਦਾ। ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਇੱਕ ਵੱਡਾ ਨਸ਼ਾ ਹੁੰਦਾ ਹੈ? ਕਿਉਂਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਅਕਸਰ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਫਿਰ ਦਾਗਦਾਰ ਹੋ ਜਾਂਦੀ ਹੈ ਵਰਦੀ ਵੀ ਜਾਂ ਫਿਰ ਆਮ ਇਨਸਾਨ ਹੈ ਜਿਹੜਾ, ਉਹਦੇ ਕੋਲੋਂ ਵੀ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਸੋ ਉਸ ਚੀਜ਼ ਦੇ ਉੱਤੇ ਮੇਨ ਐਮਫਸਾਈਜ਼ ਕਰਨ ਦੀ ਜਾਂ ਫਿਰ ਉਸ ਚੀਜ਼ ਤੇ ਮੇਨ ਫੋਕਸ ਕਰਨ ਦੀ ਲੋੜ ਹੈ।
ਬਿਲਕੁਲ, ਨਸ਼ਾ ਜਿਹੜਾ ਨਾ, ਨਸ਼ਾ ਚਾਹ ਦਾ ਵੀ ਮਾੜਾ, ਨਸ਼ਾ ਕੌਫੀ ਦਾ ਵੀ ਮਾੜਾ, ਠੀਕ ਹੈ, ਤੇ ਸ਼ਰਾਬ ਦਾ ਨਸ਼ਾ ਤਾਂ ਮਾੜਾ ਹੀ ਮਾੜਾ ਨਾ। ਨਸ਼ਾ ਕੋਈ ਵੀ ਨਹੀਂ ਚੰਗਾ। ਨਸ਼ਾ ਸਿਰਫ ਸਾਨੂੰ ਆਪਣੇ ਕੰਮ ਦਾ ਹੋਵੇ, ਸਾਡੀ ਮਿਹਨਤ ਦਾ ਹੋਵੇ ਨਸ਼ਾ, ਉਹ ਸਾਡੇ ਬੱਚਿਆਂ ਨੂੰ ਆਉਣਾ ਚਾਹੀਦਾ। ਸਾਨੂੰ ਜਿੱਦਾਂ ਬੱਚੇ ਸਕੂਲ ਦੇ ਵਿੱਚ ਆ, ਸਾਡੀ ਪੜ੍ਹਾਈ ਦਾ ਨਸ਼ਾ ਹੋਵੇ, ਸਾਨੂੰ ਸਾਡਾ ਕੋਈ ਫੋਕਸ ਹੋਵੇ, ਸਾਡਾ ਕੋਈ ਗੋਲ ਅਚੀਵ ਕਰਨਾ ਉਹਦਾ ਨਸ਼ਾ ਹੋਵੇ, ਉਹ ਨਸ਼ਿਆਂ ਨੂੰ ਅਡੋਪਟ ਕਰਨਾ ਚਾਹੀਦਾ। ਇਹ ਜਿਹੜੇ ਸਿੰਥੈਟਿਕ ਨਸ਼ੇ ਆ, ਇਹਨਾਂ ਤੋਂ ਤਾਂ ਹਟਣਾ ਹੀ ਚਾਹੀਦਾ, ਮਾੜੀ ਚੀਜ਼ ਹੈ ਇਹ। ਤੇ ਇਹਦੇ ਵਿੱਚ ਇਕੱਲੇ ਬੱਚਿਆਂ ਨੂੰ ਨਹੀਂ, ਸਿਆਣਿਆਂ ਨੂੰ ਵੀ, ਜੋਬ ਦੇ ਵਿੱਚ ਵੀ ਜਿਹੜੇ, ਇਕੱਲੀ ਪੁਲਿਸ ਨਹੀਂ ਆ, ਸਾਰੇ ਡਿਪਾਰਟਮੈਂਟਾਂ ਦੇ ਵਿੱਚ ਹਰ ਮਹਿਕਮੇ ਨੂੰ ਹੀ ਦੇਖੋ ਰਿਸਪੈਕਟ ਕਰਦੇ ਸਾਰੇ ਲੋਕ।
ਹਰ ਮਹਿਕਮੇ 'ਚ।
ਜਦੋਂ ਤੁਸੀਂ ਕਿਸੇ ਚੰਗੀ ਪੋਸਟ 'ਤੇ ਹੋ, ਠੀਕ ਹੈ, ਤੇ ਉੱਥੇ ਜੇ ਤੁਸੀਂ ਨਸ਼ਾ ਕਰਕੇ ਚੀਜ਼ਾਂ ਕਰਦੇ ਹੋ ਤੇ ਉਹਦਾ ਮੇਰਾ ਖਿਆਲ ਉਸ ਕੁਰਸੀ ਨੂੰ ਤੁਸੀਂ, ਉਸ ਜਿਹੜੀ ਤੁਹਾਡੀ ਸੈਲਰੀ ਮਿਲਦੀ, ਉਹਨੂੰ ਇਨਸਾਫ ਨਹੀਂ ਦੇ ਪਾਉਂਦੇ ਤੁਸੀਂ ਪੂਰਾ। ਤੇ ਮਾੜੀ ਗੱਲ ਹੈ, ਨਸ਼ਾ ਨਹੀਂ ਕਰਨਾ ਚਾਹੀਦਾ।
ਅੱਛਾ, ਇੱਕ ਹੋਰ ਸਵਾਲ ਲਵਾਂਗੇ ਸਾਹਿਬ। ਦੇਖੋ, ਪੁਲਿਸ ਆਪਣੇ ਪੱਧਰ ਦੇ ਉੱਤੇ ਜੋ ਕਰ ਸਕਦੀ ਹੈ, ਜੋ ਪੁਲਿਸ ਦੇ ਹੱਥ ਦੇ ਵਿੱਚ ਪਾਵਰਸ ਹੁੰਦੀਆਂ ਨੇ, ਉਹਨਾਂ ਦਾ ਯੂਜ਼ ਕੀਤਾ ਜਾਂਦਾ ਹੈ, ਪਰ ਤੁਹਾਨੂੰ ਲੱਗਦਾ ਹੈ ਕਿ ਕੋਈ ਐਸਾ ਇਨੀਸ਼ੀਏਟ ਜਾਂ ਫਿਰ ਕੋਈ ਐਸਾ ਪ੍ਰੋਗਰਾਮ ਜਾਂ ਸਕੀਮ ਲਾਂਚ ਕਰਨ ਦੀ ਲੋੜ ਹੈ ਜਿਸ ਦੇ ਵਿੱਚ ਡਾਕਟਰਸ ਦੇ ਨਾਲ ਮਿਲ ਕੇ ਜਾਂ ਫਿਰ ਜਿਸ ਤਰ੍ਹਾਂ ਡਾਕਟਰ ਭੁੱਲਰ ਵਰਗੇ ਜੋ ਇੱਦਾਂ ਦੇ ਦਵਾਈਆਂ ਬਣਾਉਂਦੇ ਨੇ ਔਰ ਕਹਿੰਦੇ ਨੇ ਕਿ ਅਸੀਂ ਜੜੀ ਬੂਟੀਆਂ ਦੇ ਨਾਲ ਨਸ਼ਾ ਛੁਡਾ ਸਕਦੇ ਹਾਂ, ਉਹਨਾਂ ਦੇ ਨਾਲ ਮਿਲ ਕੇ ਵੀ ਕੰਮ ਕਰਨ ਦੀ ਲੋੜ ਹੈ ਪੁਲਿਸ ਫੋਰਸ ਨੂੰ?
ਨਹੀਂ, ਦੇਖੋ, ਜਿਹੜੀ ਗੌਰਮੈਂਟ ਲੈਵਲ 'ਤੇ ਪੁਲਿਸ ਇੱਕ ਬੜੀ ਵੱਡੀ ਸੰਸਥਾ ਆ, ਪੁਲਿਸ ਇੱਕ ਹੈੱਡ 'ਤੇ ਨਹੀਂ ਕੰਮ ਕਰ ਰਹੀ, ਠੀਕ ਹੈ। ਸਪਲਾਈ ਲੇਨ 'ਤੇ ਤਾਂ ਆਮ ਨਿਊਜ਼ ਦੇ ਵਿੱਚ ਤੁਸੀਂ ਸੁਣਦੇ ਹੋ ਵੀ ਇਕੱਲੀ ਸਪਲਾਈ ਲੇਨ 'ਤੇ ਨਹੀਂ, ਅਸੀਂ ਸਮਗਲਰਾਂ ਨੂੰ ਨਹੀਂ ਫੜਦੇ, ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਜਿਹੜੇ ਸਰਕਾਰੀ ਤੌਰ ਤੇ ਵੀ ਡੀ ਐਡਿਕਸ਼ਨ ਸੈਂਟਰ ਜਿਹੜੇ ਭਰੇ ਪਏ ਆ। ਸਾਡੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਆ, ਸਿਆਣੇ ਆਉਂਦੇ ਆ, ਡਾਕਟਰ ਆਉਂਦੇ ਆ, ਇੰਜੀਨੀਅਰ ਆਉਂਦੇ ਆ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਆ, ਸਾਡੇ ਪਰਿਵਾਰ ਨੂੰ ਨਾ ਪਤਾ ਲੱਗੇ, ਕੋਈ ਗੁਪਤ ਨਹੀਂ ਪਤਾ ਹੁੰਦਾ ਵੀ ਨਸ਼ਾ ਕਰਦੇ ਆ। ਤੇ ਇਹ ਪੰਜਾਬ ਪੁਲਿਸ ਹਰੇਕ ਹੈੱਡ ਤੇ ਕੰਮ ਕਰ ਰਹੀ ਆ। ਪਰ ਇਹਦੇ ਵਿੱਚ ਅਸੀਂ ਪੂਰੇ ਪੰਜਾਬ ਨੂੰ ਅਪੀਲ ਕਰਦੇ ਹਾਂ, ਜਿੱਦਾਂ ਅਸੀਂ ਅੱਤਵਾਦ ਖਤਮ ਕੀਤਾ ਸਾਰਿਆਂ ਨਾਲ ਰਲ ਕੇ, ਇਕੱਲੀ ਪੰਜਾਬ ਪੁਲਿਸ ਨੇ ਨਹੀਂ ਕੀਤਾ, ਇੱਦਾਂ ਹੀ ਇੱਕ ਜਿਹੜਾ ਨਸ਼ਿਆਂ ਦਾ ਕੋਹੜ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਹੁਣ ਡਾਕਟਰ ਸਾਹਿਬ ਦਾ ਉਪਰਾਲਾ, ਇੱਦਾਂ ਦੇ ਬਹੁਤ ਸਾਰੇ ਹੋਰ ਡਾਕਟਰ ਸਾਹਿਬਾਨ ਵੀ ਇਸ ਫੀਲਡ ਦੇ ਵਿੱਚ ਆਉਣ, ਜਿਹੜੇ ਸਾਡੇ ਪੰਜਾਬ ਨੂੰ ਕੋਹੜ ਲੱਗਦਾ ਰਿਹਾ, ਸਾਡੀਆਂ ਜਵਾਨੀਆਂ ਬਰਬਾਦ ਹੁੰਦੀਆਂ ਜਾ ਰਹੀਆਂ, ਉਹਨਾਂ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਇੱਕ ਹੁੰਗਾਰਾ ਭਰਨ ਦੀ ਲੋੜ ਹੈ। ਸਾਨੂੰ ਸਾਰਿਆਂ ਦੀ ਲੋੜ ਹੈ, ਇਕੱਲੀ ਪੰਜਾਬ ਪੁਲਿਸ ਕੁਛ ਨਹੀਂ ਕਰ ਸਕਦੀ। ਅਤੇ ਜੋ ਪੰਜਾਬ ਪੁਲਿਸ ਕਰ ਰਹੀ ਹੈ, ਇਹਦੇ ਵਿੱਚ ਇਕੱਲਾ ਸਪਲਾਈ ਲਾਈਨ 'ਤੇ ਨਹੀਂ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਅਤੇ ਅਸੀਂ ਹਰੇਕ ਫੀਲਡ 'ਤੇ ਬੱਚਿਆਂ ਨੂੰ ਨਸ਼ਾ ਛਡਾਉਣਾ, ਅਸੀਂ ਕਹਿੰਦੇ ਹਾਂ ਸ਼ਰੇਆਮ, ਸਾਰੇ ਸਾਡੇ ਡੀਜੀ ਸਾਹਿਬ ਵੀ ਇਹੀ ਹੁੰਦੀ ਉਹਨਾਂ ਦੀ, ਜੇ ਬੱਚਾ ਜਿਹੜਾ ਵੀ ਨਸ਼ਾ ਲੱਗ ਗਿਆ, ਇਸ ਦਲਦਲ ਦੇ ਵਿੱਚ ਫਸ ਚੁੱਕਾ, ਜੇ ਉਹ ਛੱਡਣਾ ਚਾਹੁੰਦਾ ਸਾਡੇ ਕੋਲ ਆਵੇ, ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਸਰਕਾਰੀ ਆ, ਫ੍ਰੀ ਹੈ ਇਲਾਜ ਉਹਦੇ ਵਿੱਚ, ਠੀਕ ਹੈ। ਅਤੇ ਉਸ ਹੈੱਡ 'ਤੇ ਵੀ ਅਸੀਂ ਕਰਦੇ ਹਾਂ। ਜਿੱਦਾਂ ਡਾਕਟਰ ਸਾਹਿਬ ਨੇ ਇਹ ਪ੍ਰੋਡਕਟ ਲਾਂਚ ਕੀਤਾ ਅਤੇ ਬਹੁਤ ਚੰਗੀ ਗੱਲ ਆ। ਇਹਦੇ ਵਿੱਚ ਬਾਕੀ ਹੋਰ ਵੀ ਜਿਹੜੇ ਹੋਸਪਿਟਲ ਆ, ਉਹਨਾਂ ਨੂੰ ਵੀ ਯੋਗਦਾਨ ਪਾਉਣਾ ਚਾਹੀਦਾ, ਕਿਉਂਕਿ ਇਹ ਕਿਸੇ ਦਾ ਬੱਚਾ ਜੇ ਕਰ ਰਿਹਾ ਤੇ ਕੱਲ੍ਹ ਨੂੰ ਸਾਡਾ ਬੱਚਾ ਵੀ ਕਰ ਸਕਦਾ। ਇਸ ਕਰਕੇ ਸਾਡੇ ਬੱਚੇ ਕਿਤੇ ਵੱਖਰੇ ਨਹੀਂ ਹੈਗੇ, ਇਸੇ ਸਮਾਜ ਦੇ ਵਿੱਚ ਉਹਨਾਂ ਨੇ ਖੇਲਣਾ ਕੁੱਦਣਾ ਜੰਮਣਾ ਹੈ ਨਾ, ਤੇ ਉਹ ਸਾਰਿਆਂ ਦੇ ਵਾਸਤੇ ਜ਼ਰੂਰੀ ਆ। ਜੇ ਸਮਾਜ ਸਾਡਾ ਸਹੀ ਹੋਊਗਾ, ਸਾਡਾ ਪੰਜਾਬ ਸਹੀ ਹੋਊਗਾ, ਫਿਰ ਅਸੀਂ ਸਹੀ ਹਾਂ।
ਜੀ, ਬਹੁਤ ਬਹੁਤ ਸ਼ੁਕਰੀਆ।
Thank you, thank you ma'am.
ਸੋ ਇਹ ਸਨ ਏਆਈਜੀ ਜਗਜੀਤ ਸਿੰਘ ਸਰੋਆ ਸਾਹਿਬ, ਜਿਨ੍ਹਾਂ ਨੇ ਆਖਿਆ ਕਿ ਬਿਲਕੁਲ ਇਦਾਂ ਦੇ ਡਾਕਟਰਸ ਨੂੰ ਵੀ ਅੱਗੇ ਆਉਣਾ ਚਾਹੀਦਾ ਔਰ ਪੰਜਾਬ ਪੁਲਿਸ ਆਪਣੇ ਪੱਧਰ ਦੇ ਉੱਤੇ ਜੋ ਕਰ ਸਕਦੀ ਹੈ ਉਹ ਬਿਲਕੁਲ ਕਰਦੀ ਹੈ। ਨੌਜਵਾਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਵੀ ਦਾਖਲ ਕਰਵਾਇਆ ਜਾਂਦਾ ਹੈ ਔਰ ਕਿਉਂਕਿ ਡਾਕਟਰ ਭੁੱਲਰ ਹੋਰੀਂ ਇੱਕ ਪ੍ਰੋਡਕਟ ਲੈ ਕੇ ਆਏ ਨੇ। ਦੇਖੋ, ਬਹੁਤ ਸਾਰੇ ਪੇਰੈਂਟਸ ਅਸੀਂ ਅਕਸਰ ਵੇਖਦੇ ਹਾਂ ਇੱਦਾਂ ਦੇ ਹੁੰਦੇ ਨੇ ਜੋ ਦੱਸਣਾ ਨਹੀਂ ਚਾਹੁੰਦੇ ਹੁੰਦੇ, ਆਪਣੇ ਸਮਾਜ ਦੇ ਵਿੱਚ ਇਹ ਗੱਲ ਦਾ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ ਹੁੰਦੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਨਸ਼ੇ ਦੇ ਆਦੀ ਨੇ ਜਾਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕਰਦੇ ਨੇ। ਸੋ ਚੁੱਪ ਚਪੀਤੇ ਤੁਸੀਂ ਆ ਸਕਦੇ ਹੋ, ਸਕਰੀਨ ਦੇ ਉੱਤੇ ਨੰਬਰ ਜਿਹੜੇ ਨੇ ਉਹ ਦਿੱਤੇ ਗਏ ਨੇ ਡਾਕਟਰ ਭੁੱਲਰ ਦੇ, ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਪਰਸਨਲੀ ਵਿਜ਼ਿਟ ਕਰ ਸਕਦੇ ਹੋ, ਰਾਏ ਲੈ ਸਕਦੇ ਹੋ, ਦਵਾਈ ਲੈ ਸਕਦੇ ਹੋ ਔਰ ਕਿਸੇ ਨੂੰ ਕੰਨੋਂ ਕੰਨ ਖਬਰ ਕੀਤੇ ਬਿਨਾਂ ਆਪਣੇ ਬੱਚੇ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ, ਨਸ਼ਾ ਛੁਡਵਾ ਸਕਦੇ ਹੋ ਔਰ ਉਸਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਦੇ ਸਕਦੇ ਹੋ, ਪਰ ਸਿਰਫ ਉਦੋਂ ਹੀ ਜਦੋਂ ਉਹਦੀ ਇੱਛਾ ਹੈ। ਸੋ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।